ਹਰਾਮਜ਼ਾਦੀਆ, ਇਹਦੇ ਨਾਲ ਕੀ ਕਰਦੀ ਆ ਮੈਨੂੰ ਇਹ ਦੱਸ, ਹੈ?
ਇੱਧਰ ਆ, ਇੱਧਰ।
ਕੀ ਕਰਦੀ ਆ ਇਹਦੇ ਨਾਲ ਮੈਨੂੰ ਇਹ ਦੱਸ।
ਆਏ ਮੈਨੂੰ ਮਾਰਦੀ ਕਾਹਤੋਂ
ਤੇਰੀ ਹਣੀ ਤੇ ਹੱਥ ਕੰਜਰ, ਮੈਂ ਬੰਦਾ ਪੱਟ ਰੱਖਿਆ ਹੋਰ ਤੇਰੇ ਨਾਲ ਮੈਂ ਕੀ
ਓਏ ਇੱਧਰ।
ਤੂੰ ਮਾਰਦੀ ਮੈਂ ਕੁਛ ਕਹਿੰਦੀ ਆ ਤਾਂ ਕਰਕੇ।
ਚੰਗੀ ਬੱਚਾ ਹੈ ਮੇਰਾ ਬੰਦਾ ਹੈ? ਇਹਦੇ ਨਾਲ ਅੱਗੋਂ ਹੱਥ ਕਿਵੇਂ ਚੱਕਦੀ ਆ ਤੂੰ ਮੇਰੇ ਹੈ? ਤੂੰ ਹੱਥ ਚੱਕਣ ਵਾਲੀ ਹੈਗੀ ਆ ਮੈਨੂੰ ਇਹ ਦੱਸ, ਹੱਥ ਚੱਕਣ ਵਾਲੀ ਹੈਗੀ ਆ?
ਮੈਂ ਤੇ ਆਹ ਦੇਖ ਲਓ, ਮੈਂ ਤੁਹਾਡੇ ਕਰਕੇ ਨਹੀਂ ਬੋਲਦੀ ਹੈਗੀ।
ਇਹਦੇ ਮਾਰੋ, ਇਹਦੇ ਮਾਰ, ਇਹਦੇ ਮਾਰ, ਲੱਪੜ ਮਾਰੀ, ਲੱਪੜ ਮਾਰ ਇਹਦੇ।
ਤੂੰ ਤੂੰ ਇਹਦੇ ਨਾਲ ਕੀ ਕਰਦਾਗਾ? ਮੇਰੇ ਚ ਕੀ ਕਮੀ ਸੀ ਮੈਨੂੰ ਇਹ ਦੱਸ। ਮੇਰੇ ਕੋਲ ਬੂਤਾ ਕਰ ਉੱਤੇ।
ਤੂੰ ਇਹਨੂੰ ਮਾਰੀ ਕਾਹਤੋਂ ਜਾਂਦੀ ਹੈਗੀ?
ਮਾਰ ਇਹਦੇ ਲੱਪੜ। ਓ ਤੂੰ ਬਸ ਬਸ
ਤੂੰ ਤੂੰ ਇਹਦੀ ਬੜੀ ਕਮੈਤ ਦਿੰਦੀ ਆ। ਬੰਦਾ ਮੇਰਾ ਬੰਦਾ ਤੇ- ਤੇਰਾ ਕੀ
ਬੰਦਾ ਤੇਰਾ ਮੇਰਾ ਵੀ ਲੱਗਦਾ ਤੂੰ ਤਾਂ।
ਬਸ ਯਾਰ।
ਲੱਗਦਾਗਾ? ਫੇਰੇ ਕਰਾਇਆ, ਵਿਆਹ ਕਰਾਇਆਗਾ ਉਹਦੇ ਨਾਲ?
ਹਾਂ, ਸਾਰਾ ਕੁਛ ਹੀ ਕਰਾਇਆ ਗਿਆ ਤੂੰ ਆਪੇ।
ਲਾਵਾਂ ਲਈਆਂ ਗਿਆ, ਮੈਂ ਲਈਆਂ ਲਾਵਾਂ, ਮੈਂ ਲਈਆਂ ਲਾਵਾਂ। ਪਿੱਛੇ ਹੋ ਜਾ।
ਇੱਧਰ ਮਾਰ, ਇੱਧਰ ਮਾਰ।
ਤੂੰ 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 ਕੀ ਕਰਦਾ ਮੇਰੇ ਨਾਲ ਮੈਨੂੰ ਦੱਸ? ਮੇਰੇ ਨਾਲ ਫੇਰੇ ਲੈ ਕੇ ਤੂੰ
ਮਾਰਨਾ ਨਾ ਤੈਨੂੰ ਬਾਰ ਬਾਰ ਕਹਿ ਰਹੀ
ਅਗਲੇ
ਇਹਦੇ ਜਨਾਨੀ ਉਪਰੇ ਨਾਲ ਕੀ ਕਰਦਾ ਆ? ਤੂੰ ਇੱਥੇ ਕੀ ਕਰਦੀ ਆ ਮੈਨੂੰ ਇਹ ਦੱਸ।
ਕੀ?
ਤੂੰ ਮੇਰੇ ਬੰਦੇ ਨੂੰ ਕਾਹਤੋਂ ਆਪਦੇ ਮਗਰ ਲਾ ਰੱਖਿਆਗਾ ਹੈਂ?
ਪਾਸ ਪਾਸ ਛੱਡ, ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ, ਪਾਸ।
ਤੂੰ ਪਰਾਂ ਹੋ। ਤੂੰ ਇਹਦੇ ਨਾਲ ਕੀ ਕਰਦਾਗਾ?
ਤੂੰ ਪਾਸ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਤੂੰ।
ਕਿਉਂ ਕਰਾਂ ਤੇਰੇ ਨਾਲ?
ਇਹਦੇ ਨਾਲ ਕੋਈ ਮਸਲਾ ਤੇਰਾ ਬੋਲਣ ਦਾ?
ਤੈਨੂੰ ਤੂੰ ਤੂੰ ਇੱਥੇ ਇਹਨੂੰ ਕਾਹਤੋਂ ਲੈ ਕੇ ਆਇਆ? ਮੈਂ ਤੇਰੀ ਘਰ ਦੀ ਨਹੀਂ?
ਤੂੰ
ਮੇਰੇ 'ਚ ਕੀ ਕਮੀ ਹੈ ਮੈਨੂੰ ਇਹ ਦੱਸ। ਇਹਨੂੰ ਇਹਦੇ 'ਚ ਕੀ ਹੈ? ਕੀ ਇਹਦੇ 'ਚ ਦੱਸ ਮੈਨੂੰ, ਇਹ 'ਚ ਕੀ
ਤੇਰੇ ਇਹਦੇ ਨਾਲ ਗੱਲ ਕਰਨ ਦਾ ਮਸਲਾ ਹੀ ਨਹੀਂ, ਤੇਰੇ
ਇਹ
ਕਮੀ ਹੈ?
ਲੋੜ ਹੀ ਨਹੀਂ ਇਹਦੇ ਨਾਲ ਗੱਲ ਕਰਨ
ਦੱਸ
ਤੇਰਾ ਬੰਦਾ ਕੱਲੀ।
ਦੀ। ਚੱਲ ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਇਹਦੇ ਨਾਲ।
ਮੇਰੇ 'ਚ ਕੀ ਕਮੀ ਹੈ? ਮੈਨੂੰ ਕਾਹਤੋਂ ਛੱਡ ਕੇ ਆਇਆਗਾ? ਕੀ ਗੱਲ ਕਰਾਂ ਦੱਸ, ਬੋਲ ਕੀ ਕਰਾਂ?
ਤੈਨੂੰ ਕੀ ਗੱਲ ਆ, ਇਹਨੂੰ ਧੱਕੇ ਮਾਰਨੀ ਆ?
ਨਾ ਮੇਰੇ 'ਚ ਕੀ ਕਮੀ ਹੈ?
ਤੂੰ ਛੱਡ।
ਮੈਨੂੰ ਕਾਹਤੋਂ ਛੱਡ ਕੇ ਆਇਆ? ਮੈਨੂੰ ਗੱਲ ਦੱਸ।
ਤੂੰ ਇਹ ਤੂੰ ਪਾਸ ਹੋ ਕੇ ਬੈਠੋ ਉੱਥੇ, ਚੱਲ ਬਹਿ ਕੇ ਗੱਲ ਕਰ ਮੇਰੇ ਨਾਲ, ਬਹਿ ਕੇ ਗੱਲ ਕਰ।
ਇਹ ਤੇ ਮੇਰੇ ਹੱਥ 'ਚ ਨਾ ਲਾ।
ਇਹਦੇ ਤੇ ਹੱਥ ਨਾ
ਹੈਲੋ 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 ਵੀਰੇ, ਹੈਲੋ। ਡਰਾਮਾ ਕੀ ਡਰਾਮਾ ਕੀਤਾ ਯਾਰ?
ਇਹਦੇ ਹੱਥ ਨਾ ਚੱਕੀ।
ਬਹਿ ਕੇ ਗੱਲ ਕਰ
ਲੱਗ ਰਹੀ ਕਿ
ਕੀ ਡਰਾਮਾ ਕੀਤਾ ਤੁਸੀਂ?
ਵੀਰੇ। ਕੀ ਡਰਾਮਾ ਕੀਤਾ?
ਤੂੰ ਮੇਰਾ ਘਰ ਦਾ, ਮੈਂ ਕੁਛ ਮਰਜ਼ੀ
ਹੈਲੋ,
ਸਾਡੇ ਘਰ ਦੀ ਗੱਲ ਹੈ ਯਾਰ,
ਕਰ ਸਕਦੀ ਆਂਗੀ।
ਢਾਬੇ ਤੇ ਕੀ ਗੰਦ ਨਾ ਪਾਓ ਢਾਬੇ ਤੇ।
ਅਸੀਂ ਕੀ ਗੱਲ ਬਾਰੇ ਘਰ ਦੀ ਗੱਲ ਆ।
ਸਾਡਾ ਸਾਡਾ ਢਾਬਾ ਇਹ ਹੈ, ਜਿਹੜਾ ਢਾਬਾ ਸਾਡਾ ਇਹ। ਕੀ ਗੰਦ ਪਾਇਆ ਢਾਬੇ ਤੇ ਤੁਸੀਂ ਆ ਕੇ?
ਪਾਸੇ ਇਧਰੋਂ
ਕੀ ਹੈ? ਕੀ ਗੱਲ ਕੀ ਗੱਲ ਹੋਈ ਹੈ ਬਈ?
ਫੇਰ ਇਹ ਮੇਰੇ ਨਾਲ ਲੈ ਕੇ ਫੇਰ ਇਹਨੂੰ ਰਿਆਂਗਾ ਢਾਬਿਆਂ 'ਚ।
ਰਮਾਨ ਲਾ ਬਰੇ ਤੋਂ। ਢਾਬੇ ਜਾ ਕੇ ਤੁਸੀਂ ਚਾਹ, ਢਾਬੇ ਤੇ ਤੁਸੀਂ ਵੀਹ ਰੁਪਏ ਦੀ ਚਾਹ ਪੀਣੇ ਆ ਯਾਰ।
ਰਮਾਨ ਦੇ ਵੀਰੇ, ਵੀਡੀਓ ਬੰਦ ਕਰ ਪਹਿਲੇ, ਵੀਡੀਓ ਬੰਦ ਕਰ ਯਾਰ, ਬੰਦ ਕਰ ਵੀਡੀਓ।
ਰਮਾਨ ਲਾ ਮੂੰਹ ਤੋਂ। ਕੀ ਗੰਦ ਪਾਇਆ ਤੁਸੀਂ?
ਰਮਾਨ ਨਹੀਂ ਕਹਿੰਦਾਗਾ, ਵੀਡੀਓ ਬੰਦ ਕਰੋ।
ਕੀ ਕੀ ਗੱਲ ਹੋਈ ਹੈ ਬਈ?
ਮੇਰਾ ਘਰ ਦਾ ਸਰ ਇਹ।
ਇੱਧਰ ਆ, ਵੀਡੀਓ ਬਣਾਈ ਦੀ ਯਾਰ।
ਵੀਡੀਓ ਨਾ ਬਣਾ ਵੀਰੇ, ਗਲਤ ਨਾ ਕੰਮ ਆ।
ਹੈਲੋ, ਗੱਲ ਸੁਣ, ਜ਼ਿਮੀਦਾਰ ਬੰਦੇ ਅਸੀਂ, ਸਾਡਾ ਢਾਬੇ ਦਾ ਨਾਂ ਚੱਲਦਾ ਪੂ- ਪੂਰੇ ਏਰੀਏ 'ਚ, ਠੀਕ ਹੈ ਨਾ? ਜਿਹਨੂੰ ਮਰਜ਼ੀ ਆ ਕੇ ਪੁੱਛ ਲਈ ਤੂੰ। ਤੂੰ ਕੀ ਗੰਦ ਪਾਇਆ ਤੂੰ?
ਤੇ ਢਾਬੇ ਦਾ ਬਈ ਕੋਈ ਵੀ ਆ ਸਕਦਾ ਯਾਰ, ਚਾਹ ਪੀਣ ਆ ਨਹੀਂ ਸਕਦੇ ਅਸੀਂ?
ਭਰਾਵਾ, ਸਾਡਾ ਢਾਬਾ ਜਸ਼ਨ ਢਾਬਾ ਜਿਹੜਾ ਨਾ, ਤੇ ਪੂਰੇ ਪੰਜਾਬ ਦੇ ਵਿੱਚ ਕੀ ਤੂੰ ਟਰੱਕਾਂ ਵਾਲੇ, ਗੱਡੀਆਂ ਵਾਲੇ ਖੜਦੇ ਆ। ਤੁਸੀਂ ਮੂੰਹ ਨੇ ਤੇ ਚਾਹ ਪੀਂਦੇ ਹੋ, ਕੀ ਕਾਰਨ ਕੀ ਹੈ ਵੀ ਮੂੰਹ ਕੇ ਬੰਨੇ ਨੇ?
ਮੇਰਾ ਘਰ ਦਾ ਜੀ, ਇਹਨੂੰ ਇਹਨੂੰ ਨਾਲ ਰੱਖੀ ਬੈਠਾਗਾ।
ਦੱਸ ਦੱਸ, ਚੱਕਰ ਕੀ ਹੈ?
ਦੱਸੋ ਜੀ ਮੇਰੇ 'ਚ ਕੀ ਕਮੀ ਆਗੀ?
ਮੈਨੂੰ ਕਿਹੜਾ ਇਹਨਾਂ ਨੇ ਦੱਸਿਆ ਵੀ ਮੈਂ ਵਿਆਹ ਹੋਇਆਗਾ? ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਕੁਆਰਾਂਗਾ।
ਕੀ ਗੱਲ ਦੱਸਿਆ ਨੀ ਗਾ ਮੈਂ
ਦੱਸ ਦੱਸ।
ਬਹਿ ਕੇ ਗੱਲ
ਵਿਆਹਿਆਗਾ
ਇੱਧਰ ਆ,
ਕਰ, ਬਹਿ ਕੇ ਗੱਲ ਕਰ।
ਹੈ?
ਸਾਹਮਣੇ ਸਾਹਮਣੇ ਖੜੇ ਯਾਰ, ਸਾਹਮਣੇ ਖੜੇ ਕੇ ਇੱਥੇ ਬੈਠ, ਇੱਥੇ ਬੈਠ, ਬੈਠ ਦੇ, ਬੈਠ ਦੇ, ਬੈਠ ਦੇ।
ਦੱਸਿਆ ਨੀ ਗਾ ਵਿਆਹਿਆਗਾ ਤੂੰ?
ਅ- ਅ- ਗੁੱਡੀ, ਫੋਨ ਆ ਗਿਆ ਤੇਰੇ ਕੋਲੇ? ਕੋਈ ਨੀ, ਮੈਂ ਮੈਂ ਲਾਉਂਦਾ ਪੁਲਿਸ ਵਾਲੇ ਨੂੰ ਫੋਨ। ਇਹ ਫੋਨ ਕਰਦਾ, ਮੈਂ ਕਰਦਾ। ਬੜਾ ਇੱਥੇ ਬੈਠ, ਇੱਥੇ ਬੈਠ, ਬੈਠ ਦੇ। ਹੈਲੋ।
ਬੈਠੀ ਦੇ ਫੱਬ ਕੇ।
ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ, ਇਹਦੇ ਨਾਲ ਮਸਲਾ ਤੇਰਾ ਬੋਲਣ ਦਾ, ਠੀਕ ਆ?
ਤੁਸੀਂ ਤਾਂ ਮੈਨੂੰ ਕਹਿੰਦੇ ਮੈਂ ਕੁਆਰਾਂਗਾ, ਇਹ ਕੌਣ ਆਂਗੇ? ਇਹ ਕਿੱਥੋਂ ਨਿਕਲੇ ਚੜੇਲ ਜੀ?
ਵਿਆਹੀ ਆ ਇਹਦੇ ਨਾਲ, ਵਿਆਹ ਕੇ ਆਈ ਆ, ਦੋ ਬੱਚੇ ਆ ਸਾਡੇ।
ਹਾਂ ਜਨਾਬ, ਆਇਓ ਜੀ ਇੱਥੇ ਜੀ। ਹਾਂ,
ਹੁਣ ਬੱਚੇ ਵੀ ਨਿਕਲੇ।
ਇੱਥੇ ਇੱਥੇ ਰੌਲਾ ਪਿਆ ਹੋਇਆਗਾ।
ਕੋਈ ਨਹੀਂ, ਬੁਲਾਉਣੀ ਆ ਉਹਦੇ ਪੇਕਿਆਂ ਨੂੰ।
ਤੂੰ ਬੁਲਾ ਲੈ ਜਿਹਨੂੰ ਬੁਲਾਉਣਾ ਜਾ ਤੂੰ। ਇਹ ਕਿਆ ਨੂੰ ਕਹਾਂ, ਤੇਰੇ ਤੇਰੇ ਬੰਬ ਛੱਡ ਦੇਣਗੇ ਤੇਰੇ।
ਬੋਲਦਾ ਦੇਖ ਕਿਵੇਂ ਆਗਾ।
ਗੱਲ ਸੁਣ ਓਏ, ਗੰਦ ਨਹੀਂ ਪਾਉਣਾ, ਬਕਵਾਸ ਨਹੀਂ ਕਰਦਾ ਕੁੜੀ ਨੂੰ। ਤੂੰ ਤੂੰ ਇਹਦਾ ਵਿਆਹ ਨਹੀਂ?
ਫਿਰ ਇਹਨੂੰ ਕਿ ਬਕਵਾਸ ਨਾ ਕਰੇ, ਬਹਿ ਕੇ ਗੱਲ ਕਰੀ ਕਰਨੀ ਮੇਰੇ ਨਾਲ।
ਅਰੇ ਮੈਨੂੰ ਬਕਵਾਸ ਦੱਸਦਾਗਾ ਤੂੰ।
ਸਤਿ ਸ਼੍ਰੀ ਅਕਾਲ ਜੀ। ਤੂੰ ਇਹਦਾ ਵਿਆਹ ਕਿ ਨਹੀਂ ਵਿਆਹਿਆ?
ਕੀ ਗੱਲ ਹੋ ਗਈ?
ਵਿਆਹ ਨੂੰ ਕਰੋ, ਮੈਨੂੰ ਬਕਵਾਸ ਨਾ ਕਰ ਪਾਸ।
ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਸਰ, ਮੇਰਾ ਘਰ ਦਾ ਹੀ ਇਹਨੂੰ ਲਈ ਬੈਠੇਗਾ ਨਾਲ, ਦੋ ਬੱਚੇ, ਇਹਨੂੰ ਸ਼ਰਮ ਨਹੀਂ ਆਉਂਦੀਗੀ?
ਦੱਸ।
ਇਹੋ ਜਿਹਾ ਕੁਝ ਕਰਦਾਗਾ ਇਹ।
ਉਹਨੇ ਇੱਧਰ ਖੜੇ ਯਾਰ, ਇੱਧਰ ਇੱਧਰ ਖੜੋ ਜੀ, ਇੱਧਰ ਖੜੋ। ਆ ਆ ਆ ਦੋਨੇ ਜਣੇ ਆ, ਕਰੋ ਗੱਲ ਇਹਦੇ ਨਾਲ। ਇੱਕ ਆ ਹੈ, ਇੱਕ ਆ ਦੋਨੇ ਜਣੇ ਆ।
ਹਾਂਜੀ ਹਾਂਜੀ।
ਆ ਇਹਦੀ ਘਰ, ਇਹਦਾ ਘਰ ਵਾਲਾ ਹੈ ਤੇ ਇਹ ਵੀ ਜਾ ਕੇ ਲਈ ਇਹਨੂੰ।
ਕੀ ਗੱਲ ਹੈ? ਕੀ ਗੱਲ ਗੁੱਡੀ?
ਇਹ ਮੈਨੂੰ ਕਹਿੰਦਾ ਜੀ ਮੈਂ ਕੁਮਾਰਾ, ਹੁਣ ਤਾਂ ਇਹਦੇ ਨਾਲ ਤਾਂ ਦੋ ਬੱਚੇ ਵੀ ਨਿਕਲੇ ਆਏ, ਇਹਨਾਂ ਨੇ ਮੈਨੂੰ ਝੂਠ ਮਾਰਿਆਗਾ।
ਕੀ ਗੱਲ ਹੈ? ਝੂਠ ਬੋਲਿਆ?
ਕੋਈ ਝੂਠ ਨਹੀਂ ਗਈ, ਅਸੀਂ ਬਸ ਇੱਕ ਦੂਜੇ ਨੂੰ ਪਸੰਦ ਕਰਦੇ ਆ, ਬਸ ਮੈਂ ਨਾਲ ਵਿਆਹ ਕਰਾਉਣਾ।
ਬਾਈ ਕਸੂਰਵਾਰ ਤੁਸੀਂ ਦੋਨੇ ਓਨੇ ਹੋ, ਠੀਕ ਹੈ?
ਦੋਨੇ ਹੋ।
ਤੈਨੂੰ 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 ਤੇ ਇਹਨੇ ਕਿਹਾ ਕੁਆਰਾ ਹੈ, ਤੂੰ ਵੀ ਇਹੀ ਹੈ ਤੇ ਫਿਰ ਤੂੰ ਕਿ ਨਿਕਲ ਗਈ ਇਹਦੇ ਨਾਲ?
ਹਾਂ, ਮੈਨੂੰ ਐ ਮੇਰੇ ਤਾਂ ਆਪ ਘਰ ਵਾਲਾ ਮੈਨੂੰ ਤੰਗ ਕਰਦਾ ਸੀ, ਮੈਂ ਤਾਂ ਆਈ ਆਂਗੀ।
ਕੀ ਗੱਲ?
ਤੇ ਤੈਨੂੰ ਹੋਰ ਚੱਜ ਦਾ ਬੰਦਾ ਨਹੀਂ ਥਿਆ ਕੋਈ?
ਵੀਰੇ ਵੀਡੀਓ ਨਾ ਬਣਾ,
ਕੌਣ?
ਚੱਜ ਦਾ ਬੰਦਾ
ਕਿਉਂ?
ਵੀਡੀਓ ਤਾਂ
ਹੁਣ ਮੈਨੂੰ ਕੀ
ਕੀ ਗੱਲ ਆ?
ਬਣੂਗੀ, ਸ਼ਰੇਆਮ ਹੋਵੇਂਗਾ ਤੂੰ।
ਖੜੋ ਓਏ, ਖੜੋ ਖੜੋ ਜਨਾਬ, ਤੁਹਾਡੇ ਸਾਹਮਣੇ ਬੋਲੀ ਜਾਂਦਾ ਹੈ।
ਆ ਜਾ ਇੱਧਰ ਆ ਓਏ, ਇੱਧਰ ਆ।
ਕਾਹਦੀ ਕਾਹਦੀ ਪੰਜਾਬ ਪੁਲਿਸ ਹੈ ਇਹ? ਹੈ ਕਾਹਦੀ ਪੰਜਾਬ ਪੁਲਿਸ ਹੈ? ਤੁਹਾਡੇ ਮੂਹਰੇ ਬੋਲੀ ਜਾਂਦਾ ਇਹ।
ਚੱਲ
ਇਹਨੂੰ ਵੀ ਕਰੋ ਜੀ ਕੰਜ- ਅਹ ਕੰਜਰੀ
ਨਹੀਂ, ਉਹਦੇ
ਆ ਇੱਧਰ ਆ ਜਾ,
ਨੂੰ ਅੰਦਰ।
ਨਹੀਂ ਮਾਰਦਾ, ਉਹਦੀ ਕੁੜੀ ਦੇ ਨਹੀਂ ਮਾਰਦਾ ਉਹਦੇ ਨੂੰ।
ਇੱਧਰ ਆ,
ਅੱਛਾ ਖੜਾ, ਬੈਠ ਬੈਠ, ਥੱਲੇ ਬੈਠ, ਥੱਲੇ ਬੈਠ, ਤੂੰ ਥੱਲੇ ਬੈਠ ਬਈ।
ਬੈਠ ਇੱਥੇ।
ਇਹ ਕੁਰਸੀ ਤੇ ਲੱਗ ਨਹੀਂ ਗਏ।
ਕੀ ਤੇਰੀ ਜਲੂਸ ਕੱਢਿਆ?
ਦੱਸ, ਤੁਸੀਂ ਵੀਡੀਓ ਬਣਾਓ ਯਾਰ।
ਵੀਰੇ ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ।
ਕੀ ਜਲੂਸ ਕੱਢਿਆ ਤੂੰ? ਕਿਉਂ ਵਾਲੀ ਜਵਾਨਾ
ਇੱਕ ਆ
ਮੈਂ ਤੰਗ ਪਰੇਸ਼ਾਨ ਹੋ ਕੇ ਲੈ ਕੇ ਆਇਆ ਇਹਨੂੰ।
ਤੇਰੇ? ਕਿਉਂ? ਉਹ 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 ਕੁੜੀ ਵਾਲੀ ਨਹੀਂ ਵੇਖੀਦਾ ਤੇਰੇ ਤੋਂ?
ਇਹ ਤੀਜੇ ਕੁ ਦਿਨ ਪੇਕੀ ਨਹੀਂ, ਤੀਜੇ ਕੁ ਦਿਨ ਪੇਕੀ ਵੱਜਦੀ ਆ। ਇਹ ਵਿਆਹੀ ਮੈਨੂੰ
ਨਹੀਂ ਬਾਈ ਦੀ ਵੇਖੀ
ਨਸ਼ੇ ਕਰਦਾ ਜੀ, ਪੇਕੇ ਤਾਂ ਜਾਣਾ ਹੀ ਆ, ਦੂਜੇ ਤੀਜੇ ਦਿਨ
ਇਹ ਪੇਕੀ ਆ ਇਹ। ਮੈਨੂੰ ਵਿਆਹੀ ਕਿ
ਤੀਜੇ ਦਿਨ ਉਹ ਚੱਕ ਲੈਣਾ
ਨਸ਼ੇ ਨੂੰ ਡੱਕ ਕੇ ਆ ਜਾਂਦਾ।
ਪੇਕੀ ਵਿਆਹੀ ਆ, ਤੀਜੇ ਕੁ ਦਿਨ ਪੇਕੀ ਵੱਜਦੀ ਆ ਇਹ।
ਹੈ
ਇਹਦਾ ਮਸਲਾ ਕੀ ਹੈ ਪੇਕੀ ਜਾਂਦਾ
ਤੇ ਤੂੰ?
ਨਸ਼ੇ ਕਿਉਂ ਕਰਦਾ?
ਹੈ?
ਅੱਛਾ, ਉਹ ਪੇਕੀ ਜਾ ਵੜਦੀ ਆ, ਤੂੰ ਇਹਨੂੰ ਲਿਆ
ਇੱਧਰ ਆਓ, ਇੱਧਰ ਉੱਥੇ ਬੈਠੋ, ਉੱਥੇ ਉੱਥੇ ਬੈਠ, ਉੱਥੇ ਉੱਥੇ ਬੈਠ, ਉੱਥੇ ਬੈਠ, ਇੱਧਰ ਇੱਥੇ ਬੈਠ, ਥੱਲੇ ਬੈਠ, ਥੱਲੇ ਬੈਠ,
ਤੇ ਮੈਂ ਤੈਨੂੰ ਲਿਆਉਣਾ ਹੀ, ਮੈਂ ਤਾਂ ਉਹਦਾ ਬੰਦੋਬਸਤ ਕਰਨਾ ਹੀ ਰੋਟੀ ਦਾ। ਮੈਂ ਤਾਂ ਉਹਦਾ ਰੋਟੀ ਦਾ ਕਰਨਾ ਹੀ ਆ ਪ੍ਰਬੰਧ।
ਗੰਦ ਪਾਇਆ
ਥੱਲੇ ਬੈਠ, ਗੁੱਡੀ ਨਾਲ ਖੜੋ।
ਹਾਂ, ਮੈਂ ਤਾਂ ਉਹਦਾ ਰੋਟੀ ਦਾ ਪ੍ਰਬੰਧ ਕਰਨਾ ਹੀ ਆ। ਇਹ ਤੀਜੇ ਕੁ ਦਿਨ ਵੱਜਦੀ ਆ, ਪੇਕੀ ਆਉਂਦੀ ਆ, ਮੇਰੀ ਸੱਸ ਨੂੰ ਲੈ ਜਾਂਦੀ ਆ।
ਆ ਦੇਖੋ ਬਾਈ, ਆ ਦੇਖੋ ਜੀ।
ਤੈਨੂੰ ਪਤਾ ਇਹਦੇ ਬਾਰੇ?
ਗੁੱਡੀ ਹੁਣ ਦੱਸ, ਗੁੱਡੀ ਗੁੱਡੀ ਦੱਸ ਕੀ ਹੋਇਆ ਹੁਣ ਦੱਸ ਕੀ ਕੀ
ਲੱਗਿਆ ਰਹਿੰਦਾ ਇਹ। ਇਹੀ ਮੇਰਾ ਘਰ ਦਾ ਗਾ ਆ, ਇਹਨੂੰ ਲੈ ਕੇ ਆਇਆਗਾ। ਹੁਣ ਕੀ ਪਤਾ ਕੌਣ ਆ ਕੌਣ ਨਹੀਂ, ਤੇ ਇਹਨੂੰ ਕਹਿੰਦਾ ਮੈਂ ਕੁਵਾਰਾਂਗਾ, ਦੋ ਬੱਚੇ ਆ ਜੀ ਸਾਡੇ।
ਜੇ ਨਸ਼ੇ ਕਰਦਾ ਹੁੰਦਾ ਮੇਰੇ ਨਾਲ ਕੋਈ ਨਹੀਂ ਤੁਰਦੀ ਸੀ ਇਹਨੂੰ।
ਆ ਆ ਦੇਖੋ ਬਾਈ ਜੀ, ਸ਼ਰੇਆਮ ਨਾ ਤੁਸੀਂ ਦੇਖ ਰਹੇ ਹੋ ਵੀ ਆਹ ਜਿਹੜੀ ਕੁੜੀ ਹੈ ਵਿਆਹੀ
ਤੈਨੂੰ ਸ਼ਰਮ ਨਹੀਂ ਇਹਨੂੰ ਲਾਈ
ਇਹਦੇ ਤੇ ਸ਼ਰਮ ਵਾਲੀ ਕੀ ਗੱਲ ਹੈ ਜੀ?
ਹੋਈ ਹੈ ਤੇ ਪੂਰਾ ਵਰਲਡ ਦਾ ਡਰਾਮਾ ਚੱਲੀ ਜਾਂਦਾ ਤੇ ਕੁੜੀ ਦਾ ਘਰ ਵਾਲੇ ਨੇ ਤੇ ਢਾਬੇ ਤੇ ਫੜ ਲਿਆ ਤੇ ਢਾਬੇ ਤੇ ਬਈ ਆ ਜਿਹੜੀ ਜਨਾਨੀ ਨੂੰ ਲੈ ਕੇ ਭੱਜਿਆ ਸੀਗਾ ਤੇ ਜਦੋਂ ਕੁੜੀ ਨੂੰ ਸ਼ੱਕ ਹੋਇਆ ਤੇ ਇਹ ਮਤਲਬ ਮਗਰ ਆਈ ਹੈ।
ਹੈਂ?
ਵੀਰੇ ਕਾਹਦੇ ਆਈ ਸੀ ਮਗਰ, ਤੈਨੂੰ ਪਤਾ ਕਿਵੇਂ ਲੱਗਿਆ?
ਬਾਜੀ, ਮੈਂ ਇਹਦੀ ਫੋਨ ਸੀ ਜਿਹੜਾ ਘਰੇ ਪਿਆ ਸੀ ਜੀ, ਇਹਦਾ ਫੋਨ ਆਏਗਾ, ਉਹ ਤੋਂ ਮੈਨੂੰ ਪਤਾ ਲੱਗ ਗਿਆ।
ਹਾਂ,
ਮੈਂ ਅੱਗੋਂ ਬੋਲੀ ਨਹੀਂ ਹੈਗੀ ਜੀ, ਇਹ ਕਹਿੰਦੀ ਹੋਟਲ ਤੇ ਆ ਜਾ, ਉਹ ਤਾਂ ਕਰਕੇ ਜੀ ਮੈਂ ਮਗਰਾ ਕਰਕੇ ਆਈ ਆ।
ਅੱਛਾ ਅੱਛਾ। ਆ ਮਗਰ ਪੰਜਾਬ ਪੁਲਿਸ ਵਾਲੇ ਵੀ ਆਏ ਹੋਏ ਆ ਬਾਈ। ਤੇ ਇਹ ਜਸ਼ਨ ਢਾਬੇ ਦੇ ਉੱਤੇ ਬਾਈ ਜਿਹੜੇ ਫੜੇ ਗਏ ਆ ਦੋਨੇ ਜਾਣੇ, ਤੇ ਇਹ ਗੰਦ ਪੂਰਾ ਗੰਦ ਪਾਇਆ ਹੋਇਆ ਇਹ ਲੋਕਾਂ ਨੇ। ਜੇ ਇਹੋ ਜਿਹੇ ਐਂ ਰਿਹਾ ਨਾ ਬਾਈ ਤੇ ਮੈਂ ਕਹਿੰਦਾ
ਉਹ ਕੁੜੀ ਵਾਲੀ ਤਾਂ ਦੇਖ
ਵੇਖਾਂ ਕੀ ਜਨਾਬ, ਤੀ ਜਦੋਂ ਮੇਰੀ ਸੱਸ ਆਉਂਦੀ ਆ, ਆ ਕੇ ਕਦੀ ਪਾਲਾ ਝੋਲੇ ਦੇ ਲੀੜੇ ਹੈ ਵਿਆਹੀ ਹੈ ਵੇ- ਨਹੀਂ ਜੇ ਨਸ਼ੇ ਕਰਦਾ ਹੁੰਦਾ ਕੌਣ ਭਜਦੀ ਮੇਰੇ ਨਾਲ?
ਨਸ਼ੇ ਕਰਦਾ ਜੀ, ਕੀ ਕਰਾਂ, ਕਰਨਾ ਹੀ ਸੰਭਾਲਦਾ।
ਕੋਈ ਨੀ, ਨਸ਼ੇ ਕਰਦਾ ਹੈਗਾ, ਉਹ ਝੂਠਾ ਇਲਜ਼ਾਮ
ਨਸ਼ੇ ਕਰਦਾ ਹੁੰਦਾ ਕੋਈ ਭਜਦੀ ਨਹੀਂ ਸੀ ਮੇਰੇ ਨਾਲ ਇਹ।
ਤੇ ਤੂੰ ਤੈਨੂੰ
ਲਾਈ ਜਾਂਦੀ ਆ ਤੂੰ ਉਹਦੇ ਤੇ।
ਤੈਨੂੰ ਪਤਾ ਨਹੀਂ, ਸਾਰੀ ਉਮਰ ਹੋ ਗਿਆ ਮੈਨੂੰ ਵਿਆਹੀ ਨੂੰ।
ਇਹ ਨਹੀਂ ਪਤਾ ਵਿਆਹ ਹੈਗਾ? ਤੈਨੂੰ ਇਹ ਨਹੀਂ ਪਤਾ ਵਿਆਹ ਹੈਗਾ?
ਵਿਆਹਿਆ, ਮੈਨੂੰ ਕਿਹੜਾ ਦੱਸਿਆ ਇਹਨਾਂ ਨੇ ਵੀ ਮੈਂ
ਹਾਂ,
ਦਸ ਦਿਨਾਂ 'ਚ ਪਿਆਰ
ਵਿਆਹਿਆ।
ਤੂੰ ਆ ਗਿਆ ਫਿਰ, ਆ ਕੇ ਬਹਿ ਗਈ।
ਪਿਆਰ ਨਹੀਂ ਹੁੰਦਾ, ਬੰਦੇ ਦੀ ਖੂਬੀ ਵੇਖ ਕੀ ਹੈਗੀ।
ਹਾਂ, ਦੇਖਦਾ ਰਿਹਾ ਤੂੰ ਉਹਦੇ ਬੰਨੀ
ਪੰਜ ਸਾਲ ਵਿਆਹ ਤੋਂ ਪਹਿਲਾਂ ਦਾ ਪਿਆਰ ਆ ਸਾਡਾ, ਮਾਰੀ ਜਾਂਦੀ ਇਹਨੂੰ।
ਬੋਲਦਾ ਹੈਲੋ, ਬਕਵਾਸ ਨਾ ਕਰ।
ਫਿਰ ਮੇਰੇ ਨਾਲ ਵਿਆਹ ਕਾਹਤੋਂ ਕਰਾਇਆ? ਫਿਰ ਇਹਨੂੰ ਲੈ ਆਉਂਦਾ, ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ ਤੂੰ?
ਚੁੱਪ ਕਰਕੇ ਬਹਿ ਜਾ, ਜੂਤ ਫੇਰੂਗਾ ਤੇਰੇ ਮੈਂ।
ਫਿਰ ਮੈਨੂੰ ਦੱਸ ਦਿੰਦਾ ਨਾ ਮੈਂ ਹੋਰ ਕੁੜੀ ਨਾਲ ਵਿਆਹ ਕਰਾਉਣਾਗਾ। ਮੇਰੀ ਕਾਹਤੋਂ ਜ਼ਿੰਦਗੀ ਖਰਾਬ ਕੀਤੀ ਆ?
ਮੈਨੂੰ ਕੀ ਪਤਾ ਤੀਜੇ ਦਿਨ ਪੇਕੀ ਵੱਜਾ ਕਰੇਂਗੇ ਤੂੰ, ਤੀਜੇ ਦਿਨ ਪੇਕੀ ਵੱਜਾ ਕਰੇਂਗੇ।
ਉਹ ਤੂੰ ਭੈਣ ਤੋਂ ਤੂੰ ਮੂਹਰੇ ਬੋਲੀ ਨਾ ਪਰਸਨ ਦਾ ਬਈ ਡੰਡਾ ਫਿਰਦਾ ਮੈਂ ਹੁਣ ਸ਼ਰਮੀਨ ਤੇ ਮੈਂ ਨਹੀਂ ਬੰਦੇ ਨੂੰ ਯਾਰ।
ਓਏ ਮੈਂ ਲੱਥਾਂ ਮਾਰੂ ਤੇਰੇ।
ਜਨਾਬ ਫਿਰ ਇਹ ਮਸਲਾ ਕੀ ਆ?
ਚੁੱਪ ਕਰ। ਗੱਲ ਸੁਣ, ਢਾਬੇ ਤੇ ਬੈਠੇ ਤੂੰ ਤੇ ਹੈ ਕੀ ਗੰਦ ਪਾਇਆ ਢਾਬੇ ਤੇ ਤੂੰ ਫੜਦਾ ਹੈ?
ਚੁੱਪ ਕਰ।
ਬਣਾ ਵੀਡੀਓ ਬਣਾ ਦੀ ਯਾਰ, ਵੀਡੀਓ ਬਣਾ ਵੀਡੀਓ ਦੀ, ਸਾਰਾ ਕੁਝ ਦੱਸ, ਬੋਲ, ਸਾਰਾ ਸਾਰਾ ਕੁਝ ਬੋਲ ਇੱਧਰ ਤੇਰਾ ਸਾਰਾ ਸਾਰਾ ਕੁਝ ਬੋਲ।
ਵੀਡੀਓ ਬਣਾ ਯਾਰ ਇੱਧਰ। ਤੂੰ ਕੁੜੀ ਵੱਲੀ ਨਹੀਂ ਵੇਂਦਾਗਾ, ਗੱਪ ਮਾਰੀ ਜਾਂਦਾ ਤੂੰ।
ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਇਹ ਸ- ਸਾਰੇ ਖੁਲਾਸੇ ਕਰ। ਖੜ ਜਾ ਇੱਕ ਮਿੰਟ, ਇੱਕ ਮਿੰਟ, ਸਾ- ਸਾਰੇ ਖੁਲਾਸੇ ਕਰਨੇ ਇਹਦੇ। ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਠੀਕ ਹੈ ਨਾ? ਇਹਦੇ ਕੋਲ ਸਾਰੇ ਸਾਰੇ ਪਰਦੇ ਚੱਕਣੇ ਨੇ। ਨੇੜੇ ਲਿਆ, ਨੇੜੇ ਖੜ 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 ਖੜ।
ਸੱਤ ਅੱਠ ਸਾਲ ਹੋ ਗਏ ਜੀ ਮੇਰੇ ਵਿਆਹ ਨੂੰ।
ਮੈਂ ਤੁਹਾਨੂੰ ਇੱਕ ਮਿੰਟ। ਇਹ ਬਾਈ ਜੀ, ਆਹ ਜਿਹੜਾ ਬੰਦਾ ਹੈ ਜੀ, ਇਹ ਫੜਿਆ ਗਿਆ ਹੈ, ਨਜਾਇਜ਼ ਸੰਬੰਧ ਸੀ ਇਹ ਜਨਾਨੀ ਦਾ, ਆਹ ਜਨਾਨੀ ਨਾਲ ਇਹਦੇ। ਹਾਂ ਦੱਸੋ ਬਾਈ।
ਸੱਤ ਅੱਠ ਸਾਲ ਹੋ ਗਏ ਜੀ ਮੇਰੇ ਵਿਆਹ ਨੂੰ।
ਹਾਂ
ਹੁਣ ਕਹਿੰਦੇ ਜੀ ਮੇਰਾ ਪਿਛਲਾ ਪਿਆਰ ਆ। ਜੇ ਇਹਦਾ ਪਿਛਲਾ ਪਿਆਰ ਹੁੰਦਾ ਫਿਰ ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ? ਪਹਿਲਾਂ ਹੀ ਪਿਆ- ਵਿਆਹ ਕਰਵਾ ਲੈਂਦਾ ਇਹ।
ਦੱਸ, ਹੁਣ ਬੋਲਦਾ ਨਹੀਂ
ਬੋਲ।
ਪਤਾ ਨਹੀਂ
ਜਨਾਬ ਮੈਂ ਜਦੋਂ ਪਹਿਲਾਂ ਇਹ
ਜਿਹੜਾ ਦੋ ਮਾਰੂਗਾ
ਜੀ ਵਿਆਹ ਤੋਂ ਪਹਿਲਾਂ।
ਗੱਲ ਕਹੀ ਸੀਗੀ, ਮੈਂ ਕ- ਕਹੀ ਸੀ ਆਪਦੀ ਗੱਲ ਸੱਸ ਨੂੰ ਪਹਿਲਾਂ, ਮੈਂ ਕਿਹਾ ਮੈਂ ਨਹੀਂ ਕਰਾਉਣਾ।
ਨਹੀਂ ਕੰਨ ਤੇ ਮਾਰੂਗਾ ਖਿੱਚ ਕੇ ਤੇ
ਪਤਾ ਨਹੀਂ ਲੱਗਦਾ ਤੈਨੂੰ? ਪਤਾ ਨਹੀਂ ਲੱਗਦਾ? ਬੋਲ।
ਮਾਰੀ ਕਾਹਤੋਂ ਜਾਂਦੇ ਹੋ?
ਨਾ।
ਕਿਉਂ ਹੋਰ ਹੁਣ ਮੈਂ ਠੀਕ ਹੋ?
ਹੋਰ ਕੀ ਕਰੀਏ?
ਹੁਣ ਮੈਂ ਨਹੀਂ ਕਹਿੰਦਾ ਗੰਦ ਪਾਇਆ ਤੁਸੀਂ।
ਪਖੰਡ ਪਾਈ ਤੈਨੂੰ ਗੰਦ ਪਾਇਆ ਤੁਸੀਂ। ਆ ਦੇਖੋ ਬਾਈ, ਢਾਬੇ ਤੇ ਆ ਕੇ ਨਾ ਇਹ ਚਾਹ ਪੀਣ ਲੱਗੇ ਸੀ, ਸਾਨੂੰ ਕਹਿੰਦੇ ਗਰਮੀ ਹੈ ਤੇ ਮੂੰਹ ਬੰਨੇ ਸੀ। ਪਹਿਲੀ ਗੱਲ ਸਾਡੇ ਢਾਬੇ ਤੇ ਆ ਕੇ ਇਹਨਾਂ ਦਾ ਹੱਕ ਹੀ ਨਹੀਂ ਬਣਦਾ ਇਹ ਕੰਮ ਕਰਨ ਦਾ, ਠੀਕ ਹੈ? ਅਸੀਂ ਤਾਂ ਚ- ਚੰਗੇ ਆ ਵੀ ਚਲੋ ਇਹਨੂੰ ਕੋਈ ਗੱਲ ਨਹੀਂ, ਇਹਨੂੰ ਅਸੀਂ ਰੋਕਿਆ ਨਹੀਂਗਾ, ਪਰ ਚਲੋ ਕੁੜੀ ਦੇ ਬਾਰੇ ਇੱਥੇ ਬਹੁਤ ਵੱਡਾ ਡਰਾਮਾ ਹੋਇਆ, ਬਹੁਤ ਵੱਡਾ। ਸਾਡੇ ਦਾ ਭਰਾ ਫਿਓ ਉੱਡ ਗਏ ਵੀ ਯਾਰ ਆਹ ਕੰਮ ਕੀ ਹੋ ਗਿਆ, ਕੀ ਗੱਲ ਹੋ ਗਈ, ਠੀਕ ਹੈ ਵੀਰੇ? ਹੁਣ ਤੁਸੀਂ ਕੀ ਮੰਗ ਕੀ ਮੰਗ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਬਸ ਇਹੀ ਕਹਿੰਦੀ ਜੀ, ਇਹਦਾ ਖਹਿੜਾ ਛੱਡੇ ਤੇ ਆਪਣੇ ਬੱਚੇ ਸੰਭਾਲੇ, ਨਾਲੇ ਸਾਨੂੰ ਸੰਭਾਲੇ।
ਇਧਰ ਆ, ਅੱਗੇ ਖੜ, ਪਤਾ ਲੱਗੇ।
ਆਹ ਦੇਖੋ ਬਾਈ, ਆਹ ਪੰਜਾਬ ਦੇ ਹਾਲਾਤ ਹੋ ਗਏ। ਕੁੜੀ ਦੇਖੋ ਕਿੰਨੀ ਸੋਹਣੀ ਕੁੜੀ ਹੈ ਜੀ, ਠੀਕ ਹੈ? ਤੇ ਇਹ ਸ਼ਰੇਆਮ ਬੰਦਾ ਜਿਹੜਾ ਕੁੜੀ ਨੂੰ ਲੈ ਕੇ ਭੱਜਿਆ ਤੇ ਅਸੀਂ ਉਦੋਂ ਬਾਅਦ ਪੰਜਾਬ ਪੁਲਿਸ ਨੂੰ ਮੰਗ ਕੀਤੀ ਹੈ। ਹੁਣ ਦੇਖਦੇ ਹਾਂ ਬਾਈ ਕੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੰਜਾਬ 'ਚ ਬਹੁਤ ਗੰਦ ਪੈ ਗਿਆ। ਹਾਂ ਦੱਸ ਓਏ, ਬੋਲ ਬੋਲ ਬੋਲ।
ਬੋਲ। ਹੁਣ ਤੇਰੀ ਜ਼ਬਾਨ ਨਹੀਂ ਨਿਕਲਦੀ। ਉਧਰ ਬੋਲ ਅੱਗੇ, ਇਧਰ ਬੋਲ।
ਤੇਰੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ ਆਪਦੇ ਨੂੰ?
ਮੇਰੇ ਸੱਤ ਸਾਲ ਹੋ ਗਏ ਵਿਆਹ ਨੂੰ।
ਸੱਤ ਸਾਲ ਹੋ ਗਏ ਇਹਦੇ ਨਾਲ।
ਹਾਂਜੀ।
ਤੇ ਬਾਈ ਨਸ਼ਾ ਪੱਤਾ ਵੀ ਕਰਦਾ ਕੋਈ ਇਹ?
ਵਾਧੂ ਕਰਦਾ ਜੀ।
ਤੇਰੇ ਨਾਲ ਲਵ ਮੈਰਿਜ ਕਰਾਈ ਸੀ ਨੇ? ਲਵ ਮੈਰਿਜ ਸੀ?
ਨਹੀਂ ਜੀ, ਸਾਡੀ ਰੇਂਜ ਹੋਈ ਆ।
ਦੱਸ ਓਏ,
ਜੇ ਇਹਦਾ ਪਿਆਰ ਸੀਗਾ ਪਹਿਲਾਂ ਦੱਸ ਦਿੰਦਾ
ਜੇ ਜਨਾਬ ਨਸ਼ਾ ਪਤਾ ਕਰ ਦਿੰਦਾ ਫਿਰ ਇਹ ਮੇਰੇ ਨਾਲ ਕਿਉਂ ਭੱਜਦੀ?
ਜੇ ਤੇਰੀ ਕੁੜੀ ਨਾਲ ਪਹਿਲਾਂ ਗੱਲ ਸੀ ਇਹਦੇ ਨਾਲ, ਪਹਿਲਾਂ ਕਿਉਂ ਤੁਸੀਂ
ਮੈਂ ਉਹਦੀ ਸੱਸ ਨੂੰ ਪਹਿਲੇ ਦੱਸੀ ਇਹ ਗੱਲ, ਮੈਂ ਕਿਹਾ ਮੈਂ
ਨਹੀਂ ਨਹੀਂ ਸਾ- ਗੱਲ ਸੁਣ ਓਏ,
ਨਾ ਉਹਨਾਂ ਨੂੰ ਦੱਸਦਾ, ਤੂੰ ਮੈਨੂੰ ਦੱਸਦਾ। ਰਹਿਣਾ ਮੇਰੇ ਨਾਲ ਸੀ ਕਿ ਮੇਰੀ ਮਾਂ ਨਾਲ ਰਹਿਣਾ ਸੀਗਾ?
ਜਦੋਂ ਗੱਲ ਹੀ ਨਹੀਂ ਕਰਾਉਂਦੇ ਸੀ ਮੇਰੀ, ਜਦੋਂ ਮੇਰੀ ਗੱਲ ਹੀ ਨਹੀਂ ਕਰਾਉਂਦੇ ਸੀਗੇ।
ਹੌਲੀ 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 ਬੋਲਦਾ, ਹੌਲੀ ਬੋਲੇਗਾ ਕੀ ਬੋਲਦਾ?
ਨਹੀਂ ਬੋਲਦੇ,
ਮੈਂ ਤੁਹਾਨੂੰ ਦੱਸਦਾ, ਹੌਲੀ ਬੋਲ, ਬਕਵਾਸ ਨਾ ਕਰ।
ਤੈਨੂੰ ਆਏ ਨਾ ਮੁਲਾਜ਼ਮ ਖੜੇ ਆ।
ਹੈਂ
ਗਲਤੀ ਹੋ ਗਈ।
ਹੋ ਗਈ ਤੇਥੋਂ ਗਲਤੀ। ਉਹਦੇ ਬੰਨੀ ਵੇਖ, ਉਹਦੇ ਬੰਨੀ ਵੇਖ ਲੈ।
ਤੁਹਾਡੇ ਕਰਕੇ, ਨਸ਼ੇੜੀਆਂ ਕਰਕੇ ਨਾ ਸਾਰੀਆਂ ਕੁੜੀਆਂ ਬਰਬਾਦ ਹੁੰਦੀਆਂ ਨੇ।
ਬਾਈ, ਮੈਂ ਤੁਹਾਨੂੰ ਤੁਹਾਨੂੰ ਦੱਸਦਾ ਮੈਂ ਅ- ਅ- ਅ, ਕਿੰਨਾ ਕਿੰਨਾ ਬਿੱਲ ਬਣਾਇਆ ਇਹਨੇ ਆਪਣਾ? ਕਿੰਨਾ ਬਿੱਲ ਬਣਾਇਆ ਖਾਣ ਪੀਣ ਦਾ?
ਇੱਕ ਸੌ ਵੀਹ ਰੁਪਏ ਤੇ ਤੂੰ ਇਹਨੂੰ ਆਪਣਾ ਇੱਕ ਮਿੰਟ 'ਚ ਕੌਫੀ ਪਿਆਤੀ, ਦੋ ਕੌਫੀਆਂ ਪਿਆਤੀਆਂ, ਤੇ ਤੈਨੂੰ ਵੀਰੇ ਕਦੇ ਕਦੇ ਇਹਨੇ ਕੋਈ ਚਾਹ ਪਾਣੀ ਪੁ- ਪੁੱਛਿਆ, ਰਾਸ਼ਨ ਪਾਣੀ ਕਦੇ?
ਜਿੱਥੇ ਸਰ ਮੈਂ ਘਰ ਦੇ ਕੰਮ ਕਰ ਕਰਕੇ ਖਰਚਾ ਚਲਾਉਣੀ ਆਂਗੀ।
ਦੱਸ ਓਏ,
ਕੀ ਪਤਾ ਇਹਨੂੰ ਹੀ ਲਟਾਈ ਜਾਂਦਾਗਾ, ਹੁਣ ਮੈਨੂੰ ਕੀ ਪਤਾ ਕਿੱਥੇ ਜਾਂਦੇ ਪੈਸੇ ਕਿੱਥੇ ਨਹੀਂ।
ਦੱਸ, ਬੋਲ,
ਹੁਣ ਤਾਂ ਕਹਿੰਦੀ ਸੀ ਨਾ,
ਦੱਸ।
ਬੋਲਦਾ ਅੱਗੇ ਬੋਲਦਾ ਤੂੰ।
ਇਹ ਗੱਲ ਨਾ ਬੋਲਣੀ ਤੇ ਨਹੀਂ ਗੱਲ
ਕਿਉਂ?
ਜਨਾਬ ਐ ਕਰੋ, ਤੁਸੀਂ ਦੂਜੀ ਪੁਲਿਸ ਵੀ ਬੁਲਾਓ ਜੀ, ਮੈਂ ਕਹਿੰਦਾ ਇਹਨੂੰ ਵਿੱਚ
ਕਰਨ ਦਿੰਦੇ ਸੀ।
ਮੈਂ ਬੁਲਾ ਲੈਣਾ, ਬੁਲਾ ਲੈਣਾ, ਮੈਂ ਬੁਲਾ ਲੈਣਾ, ਬੁਲਾ ਲੈਣਾ ਲੇਡੀਜ਼ ਨੂੰ ਮੈਂ ਲਾਉਣਾ ਫੋਨ।
ਕੇ ਆਹ ਜਨਾਨੀ ਨੂੰ ਵਿੱਚ ਕੇ ਆਹ ਲਾਓ ਫੋਨ ਉਹਨਾਂ ਦੇ। ਹਾਂ, ਇਹਨੂੰ ਕੋਈ ਸ਼ੰਗ ਸ਼ਰਮ ਹੀ ਹੈ ਨਹੀਂ, ਭੋਰਾ ਵੀ ਸ਼ੰਗ ਨਹੀਂ ਇਹਨੂੰ। ਆ ਲੈ ਵੀਰੇ ਫੋਨ ਲਾ ਦੇ ਘਰੇ, ਫੋਨ ਲਾ, ਘਰ ਦੇ ਫੋਨ ਕਰ, ਸਾ- ਸਾਰਾ ਕੁਝ ਦੱਸ ਵੀ ਇੱਥੇ ਬੁਲਾਉਂਦੇ ਆਪਾਂ, ਠੀਕ ਹੈ ਤੈਨੂੰ?
ਹੈਲੋ,
ਲਾ ਲਾ ਫੋਨ ਲਾ, ਕੋਈ ਗੱਲ ਨਹੀਂ।
ਉਹਦੇ ਢਾਬੇ ਤੇ ਆ ਜਾਓ ਜੀ ਮਾੜਾ ਜਿਹਾ।
ਹੈਲੋ, ਹਾਂ ਮੰਮੀ ਆ।
ਉੱਠ ਕੇ। ਹਾਂਜੀ ਹਾਂਜੀ, ਠੀਕ ਹੈ ਜੀ।
ਮੰਮੀ ਆ, ਢਾਬੇ ਤੇ ਆ ਜਾ, ਫੜਿਆ ਗਿਆ। ਪਤਾ ਕਿਹੜੀ ਜਨਾਨੀ ਨੂੰ ਲੈ ਕੇ ਆਇਆ ਇੱਥੇ ਹੋਟਲ ਤੇ। ਛੇਤੀ ਤੋਂ ਛੇਤੀ ਆ ਜਾ, ਮੈਂ ਨਹੀਂ ਇਹਦੇ ਨਾਲ ਰਹਿਣਾ, ਮੈਂ ਤਾਂ ਤੜਾ ਕੇ ਰਹੂੰਗੀ ਇਹ ਤੋਂ ਬਸ। ਹਾਂ, ਛੇਤੀ ਆ ਜਾ।
ਤੂੰ ਜ਼ਿੰਦਗੀ ਖਰਾਬ ਕਰਤੀ ਤੂੰ ਕੁੜੀ।
ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਮੇਰੀ ਪਸੰਦ ਉਹ ਆ।
ਵੀਡੀਓ ਬਣਾ ਫਿਰ, ਵੀਡੀਓ ਬਣਾ ਬੇਟੇ, ਬਣਾ ਵੀਡੀਓ, ਬਣਾ ਵੀਡੀਓ, ਬਣਾ ਵੀਡੀਓ, ਬਣਾਓ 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 ਵੀਡੀਓ ਬਣਾਓ। ਆਹ ਲੋਟ ਨਹੀਂ ਬਣਾ, ਬਣਾਓ ਵੀਡੀਓ ਬਣਾਓ ਇਹਦੀ। ਇਹ ਗੰਦ ਪਾਇਆ ਇਹਨਾਂ ਨੇ ਪੰਜਾਬ ਦਾ, ਕੀ ਇਹਨਾਂ ਨੇ ਮਾਹੌਲ ਖਰਾਬ ਕੀਤਾ ਹੈ। ਸਾਲਿਆਂ ਨੂੰ ਆਸ਼ਕੀਆਂ ਸੋਚਦੀਆਂ। ਠੀਕ ਹੈ, ਆਟਾ ਘਰੇ ਇੱਕ- ਆ- ਆਟੇ ਵਾਸਤੇ ਜੇਬ 'ਚ ਪੈਸੇ ਨਹੀਂ ਇਹਦੇ ਕੋਲੇ।
ਕਿਆ ਕੇ ਬਹਿ ਜਾਂਦੇ ਆ ਹੋਟਲਾਂ ਤੇ।
ਇੱਥੋਂ ਵੀ ਭੱਜਣ ਲੱਗੇ ਸੀਗੇ ਬਈ, ਅਹ, ਅਹ, ਪੈਸੇ ਦਿੱਤੇ ਸੀ, ਨਹੀਂ ਦਿੱਤੇ ਸੀਗੇ ਪੈਸੇ ਬਾਈ? ਅਹ, ਨਹੀਂ ਦਿੱਤੇ ਸੀਗੇ, ਭੱਜਣ ਲੱਗੇ ਸੀਗੇ, ਇੱਥੋਂ ਵੀ ਭੱਜਣ ਲੱਗੇ ਸੀ। ਸ਼ੁਕਰ ਹੈ ਬਾਈ, ਇਹਦਾ ਮਤਲਬ ਕੀ ਹੈ, ਉੱਤੋਂ ਦੀ ਆ ਗਏ ਇਹ। ਠੀਕ ਹੈ ਵੀਰੇ, ਤੁਹਾਨੂੰ ਪਹਿਲਾਂ ਵੀ ਸ਼ੱਕ ਸੀ ਤੇ ਵੀ ਇਹ ਆਹ ਕੰਮ ਕਰਦਾ ਹੈ।
ਹਾਂ, ਮੈਨੂੰ ਥੋੜੀ ਥੋੜੀ ਸ਼ੱਕ ਸੀ, ਪਰ ਇਹਨੇ ਟਾਲ ਕਰਤੀ, ਕਹਿੰਦਾ ਨਹੀਂ ਇਹ ਜੀ ਕੋਈ ਗੱਲ ਨਹੀਂ। ਪਰ ਇਹ ਤੇ ਮੈਂ ਸਰ ਪੂਰਾ ਵਿਸ਼ਵਾਸ ਰੱਖਿਆ ਵੀ ਇਹ ਕਦੇ ਵੀ ਇਹ ਜਿਹਾ ਕੰਮ ਨਹੀਂ, ਆ ਨਸ਼ਾ ਜ਼ਰੂਰ ਕਰਦਾ ਪਰ ਇਹ ਜਿਹਾ ਕਦਮ ਨਹੀਂ ਚੁੱਕੂਗਾ।
ਹੂੰ
ਪਰ ਫੋਨ ਕਰੇ ਸੀ ਸਰ, ਮੈਨੂੰ ਫੋਨ ਤੋਂ ਪਤਾ ਲੱਗਿਆ ਵੀ ਇਹ ਆਹ ਕੰਮ ਕਰਨ ਲੱਗਿਆਗਾ, ਤਾਂ ਹੀ ਮੈਂ ਸਰ ਮਗਰ ਆਈਆਂ ਤੇ ਮੈਨੂੰ ਵਿਸ਼ਵਾਸ ਨਹੀਂ ਸੀ ਸਰ ਇਹ ਏਦਾਂ ਦਾ ਕੰਮ ਕਰੂਗਾ।
ਦੱਸ ਓਏ, ਬੋਲ ਪਾਉਂਗਾ।
ਸਰ ਮੈਂ ਸਾਰਾ ਕੁਝ ਪਹਿਲਾਂ ਦੱਸਿਆ ਸੀਗਾ, ਆਪਦੀ ਸੱਸ ਨੂੰ ਫੋਨ ਲਾਉਂਦਾ ਰਿਹਾ ਮੈਂ।
ਬੋਲਦੀ ਨਹੀਂ।
ਚੱਲ ਤੂੰ ਇਹ ਜਿੱਤੋਂ ਪਾਸ ਹੋ ਕੇ ਬੈਠੋ ਉੱਥੇ, ਚੱਲ ਬਹਿ ਕੇ ਗੱਲ ਕਰ ਮੇਰੇ ਨਾਲ, ਬਹਿ ਕੇ ਗੱਲ ਕਰ,
ਮੈਂ ਮੈਨੂੰ ਕਾਹਤੇ ਛੱਡ ਕੇ ਆਇਆ? ਮੈਨੂੰ ਗੱਲ ਦੱਸ। ਇਹ ਮੇਰੇ ਹੱਥ 'ਚ ਨਾ ਲਾ। ਇਹਦੇ
ਹੈਲੋ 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 ਵੀਰੇ, ਹੈਲੋ। ਡਰਾਮਾ ਕੀ ਡਰਾਮਾ ਕੀਤਾ ਯਾਰ?
ਇਹਦੇ ਹੱਥ ਨਾ ਚੱਕੀ।
ਬਹਿ ਕੇ ਗੱਲ ਕਰ।
ਲੱਗਦੀ ਕੀ ਤੂੰ?
ਕੀ ਡਰਾਮਾ ਕੀਤਾ ਤੁਸੀਂ?
ਮੇਰਾ ਘਰ ਦਾ, ਮੈਂ
ਵੀਰੇ ਕੋਈ ਡਰਾਮਾ ਨਹੀਂ
ਹੈਲੋ,
ਕੁਛ ਮਰਜ਼ੀ ਕਰ ਸਕਦੀ ਆਂਗੀ।
ਕੀਤਾ, ਸਾਡੇ ਘਰ ਦੀ ਗੱਲ ਹੈ ਯਾਰ।
ਢਾਬੇ ਤੇ ਕੀ ਗੰਦ ਨਾ ਪਾਓ ਢਾਬੇ ਤੇ।
ਅਸੀਂ ਕੀ ਗੱਲ ਬਾਰੇ, ਘਰ ਦੀ ਗੱਲ ਆ।
ਸਾਡਾ ਸਾਡਾ ਢਾਬਾ ਇਹ ਹੈ, ਜਿਹੜਾ ਢਾਬਾ ਸਾਡਾ ਇਹ, ਕੀ ਗੰਦ ਪਾਓ ਢਾਬੇ ਤੇ ਤੁਸੀਂ ਆ ਕੇ?
ਚੱਲ ਫਿਰ ਇਧਰੋਂ
ਕੀ ਹੈ? ਕੀ ਗੱਲ ਕੀ ਗੱਲ ਹੋਈ ਹੈ ਬਾਈ?
ਫੇਰ ਇਹ ਮੇਰੇ ਨਾਲ ਲੈ ਕੇ ਫੇਰ ਇਹਨੂੰ ਰਿਆਂਗਾ ਢਾਬਿਆਂ 'ਚ।
ਰਮਾਨ ਲਾ ਬਰੇ ਦਾ ਢਾਬੇ ਤੇ ਆ ਕੇ ਤੁਸੀਂ ਚਾਹ, ਢਾਬੇ ਤੇ ਤੁਸੀਂ ਵੀਹ ਰੁਪਏ ਦੀ ਚਾਹ ਪੀਣ ਆਏ ਯਾਰ, ਰਮਾਨ ਲਾ ਮੂੰਹ ਤੋਂ।
ਰਮਾਨ ਦੇ ਵੀਰੇ, ਵੀਡੀਓ ਬੰਦ ਕਰ ਪਹਿਲਾਂ, ਵੀਡੀਓ ਬੰਦ ਕਰ ਯਾਰ, ਬੰਦ ਕਰ ਵੀਡੀਓ।
ਕੀ ਗੰਦ ਪਾਇਆ ਤੁਸੀਂ?
ਰਮਾਨ ਨਹੀਂ ਦਿੰਦਾਗਾ, ਵੀਡੀਓ ਬੰਦ ਕਰੋ।
ਕੀ ਕੀ ਗੱਲ ਹੋਈ ਹੈ ਬਾਈ?
ਮੇਰਾ ਘਰ ਦਾ ਸਰ ਇਹ।
ਇੱਧਰ ਆ, ਵੀਡੀਓ ਬਣਾਈ ਦੀ ਯਾਰ।
ਵੀਡੀਓ ਨਾ ਬਣਾ ਵੀਰੇ, ਗਲਤ ਨਾ ਬੋਲਣਾ।
ਹੈਲੋ, ਗੱਲ ਸੁਣ, ਜ਼ਿਮੀਦਾਰ ਬੰਦੇ ਅਸੀਂ, ਸਾਡਾ ਢਾਬੇ ਦਾ ਨਾਂ ਚੱਲਦਾ ਪੂ- ਪੂਰੇ ਏਰੀਏ 'ਚ, ਠੀਕ ਹੈ ਨਾ? ਜਿਹਨੂੰ ਮਰਜ਼ੀ ਆ ਕੇ ਪੁੱਛ ਲਈ ਤੂੰ। ਤੂੰ ਕੀ ਗੰਦ ਪਾਇਆ ਤੂੰ?
ਤੇ ਢਾਬੇ ਦਾ ਬਈ ਕੋਈ ਵੀ ਆ ਸਕਦਾ ਯਾਰ, ਚਾਹ ਪੀਣ ਆ ਨਹੀਂ ਸਕਦੇ ਅਸੀਂ?
ਭਰਾਵਾ, ਸਾਡਾ ਢਾਬਾ ਜਸ਼ਨ ਢਾਬਾ ਜਿਹੜਾ ਨਾ, ਤੇ ਪੂਰੇ ਪੰਜਾਬ ਦੇ ਵਿੱਚ ਕੀ ਤੂੰ ਟਰੱਕਾਂ ਵਾਲੇ, ਗੱਡੀਆਂ ਵਾਲੇ ਖੜਦੇ ਆ। ਤੁਸੀਂ ਮੂੰਹ ਬੰਨੇ ਤੇ ਚਾਹ ਪੀਂਦੇ ਹੋ, ਕੀ ਕਾਰਨ ਕੀ ਹੈ ਵੀ ਮੂੰਹ ਕਿਉਂ ਬੰਨੇ ਨੇ?
ਮੇਰਾ ਘਰ ਦਾ ਜੀ, ਇਹਨੂੰ ਇਹਨੂੰ ਨਾਲ ਰੱਖੀ ਬੈਠਾ ਹੈਗਾ।
ਦੱਸ ਦੱਸ ਚੱਕਰ ਕੀ ਹੈ?
ਦੱਸੋ ਜੀ, ਮੇਰੇ 'ਚ ਕੀ ਕਮੀ ਆ ਗਈ?
ਮੈਨੂੰ ਕਿਹੜਾ ਇਹਨਾਂ ਨੇ ਦੱਸਿਆ ਵੀ ਮੈਂ ਵਿਆਹ ਹੋਇਆਗਾ? ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਕੁਮਾਰਾਂਗਾ।
ਕੀ ਗੱਲ, ਦੱਸਿਆ ਨੀ ਗਾ ਮੈਂ
ਦੱਸ ਦੱਸ,
ਬਹਿ ਕੇ ਗੱਲ
ਵਿਆਹਿਆਗਾ?
ਇੱਧਰ ਆ,
ਕਰ, ਬਹਿ ਕੇ ਗੱਲ ਕਰ।
ਹੈਂ?
ਸਾਹਮਣੇ ਸਾਹਮਣੇ ਖੜੇ ਯਾਰ, ਸਾਹਮਣੇ ਖੜੇ ਹੋ, ਸਾਹਮਣੇ ਇੱਥੇ ਬੈਠ, ਇੱਥੇ ਬੈਠ, ਬੈਠ ਦੇ, ਬੈਠ ਦੇ, ਬੈਠ ਦੇ।
ਦੱਸਿਆ ਨੀ ਗਾ ਵਿਆਹਿਆਗਾ ਤੂੰ?
ਅ- ਅ- ਗੁੱਡੀ, ਫੋਨ ਆ ਗਿਆ ਤੇਰੇ ਕੋਲੇ? ਕੋਈ ਨੀ, ਮੈਂ ਮੈਂ ਲਾਉਂਦਾ ਪੁਲਿਸ ਵਾਲੇ ਨੂੰ ਫੋਨ। ਇਹ ਫੋਨ ਕਰਦੇ, ਮੈਂ ਕਰਦਾ। ਬੜਾ ਇੱਥੇ ਬੈਠ, ਇੱਥੇ ਬੈਠ, ਬੈਠ ਦੇ। ਹੈਲੋ।
ਬੈਠੀ ਦੇ ਫੱਬ ਕੇ।
ਤੂੰ ਮੇਰੇ ਨਾਲ ਗੱਲ ਕਰ, ਜਿਹੜੀ ਕਰਨੀ ਇਹਦੇ ਨਾਲ ਮਸਾਂ ਤੇਰਾ ਬੋਲਣਾ, ਠੀਕ ਆ?
ਤੁਸੀਂ ਤਾਂ ਮੈਨੂੰ ਕਹਿੰਦੇ ਮੈਂ ਕੁਮਾਰਾਂਗਾ, ਇਹ ਕੌਣ ਆਂਗੇ? ਇਹ ਕਿੱਥੋਂ ਨਿਕਲੇ ਚੜੇਲ ਜੀ?
ਵਿਆਹੀ ਆਂਦੇ ਨਾਲ ਵਿਆਹ ਕੇ ਆਈ ਆ, ਦੋ ਬੱਚੇ ਆ ਸਾਡੇ।
ਹਾਂ ਜਨਾਬ, ਆਇਓ ਜੀ ਇੱਥੇ ਜੀ। ਹਾਂ,
ਹੁਣ ਬੱਚੇ ਵੀ ਨਿਕਲੇ।
ਇੱਥੇ ਇੱਥੇ ਰੌਲਾ ਪਿਆ ਹੋਇਆਗਾ।
ਕੋਈ ਨਹੀਂ, ਬੁਲਾਉਣੀ ਆ ਉਹਦੇ ਪੇਕਿਆਂ ਨੂੰ।
ਤੂੰ ਬੁਲਾ ਲੈ ਜਿਹਨੂੰ ਬੁਲਾਉਣਾ ਜਾ ਤੂੰ। ਦੇਖਿਆ ਨੂੰ ਕਹਿੰਦਾ ਤੇਰੇ ਤੇਰੇ ਬੰਬ ਛੱਡ ਦੇਣਗੇ ਤੇਰੇ।
ਬੋਲਦਾ ਦੇਖ ਕਿਵੇਂ ਆਂਗਾ।
ਗੱਲ ਸੁਣੋ ਓਏ, ਗੰਦ ਨਹੀਂ ਪਾਉਣਾ, ਬਕਵਾਸ ਨਹੀਂ ਕਰਨਾ ਕੁੜੀ ਨੂੰ। ਤੂੰ ਤੂੰ ਇਹਦਾ ਵਿਆਹ ਨਹੀਂ?
ਫਿਰ ਇਹਨੂੰ ਕਿ ਬਕਵਾਸ ਨਾ ਕਰੇ, ਬਹਿ ਕੇ ਗੱਲ ਕਰ ਜਿਹੜੀ ਕਰਨੀ ਮੇਰੇ ਨਾਲ।
ਪਹਿਲਾਂ ਮੈਨੂੰ ਬਕਵਾਸ ਦੱਸਦਾਗਾ ਤੂੰ।
ਅਸੀਂ ਗੱਲ ਜੀ, ਤੂੰ ਇਹਦਾ ਵਿਆਹ ਕਿ ਨਹੀਂ ਵਿਆਹਿਆ?
ਕੀ ਗੱਲ ਹੋ ਗਈ?
ਵਿਆਹ ਨੂੰ ਕਰ, ਮੈਨੂੰ ਬਕਵਾਸ ਨਾ ਕਰ ਪਾਸ।
ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਸਰ, ਮੇਰਾ ਘਰ ਦਾ ਜੀ, ਇਹਨੂੰ ਲਈ ਬੈਠੇਗਾ ਨਾਲ, ਦੋ ਬੱਚੇ, ਇਹਨੂੰ ਸ਼ਰਮ ਨਹੀਂ ਆਉਂਦੀਗੀ?
ਦੱਸ।
ਇਹੋ ਜਿਹਾ ਕੁਛ ਕਰਦਾਗਾ ਇਹ।
ਉਹਨੇ ਇੱਧਰ ਖੜੇ ਯਾਰ, ਇੱਧਰ ਇੱਧਰ ਖੜੋ ਜੀ, ਇੱਧਰ ਖੜੋ। ਆ ਆ ਦੋ- ਆ ਦੋਨੇ ਜਣੇ ਆ, ਕਰੋ ਗੱਲ ਇਹਦੇ ਨਾਲ। ਇੱਕ ਆ ਹੈ, ਇੱਕ ਆ ਦੋਨੇ ਜਣੇ ਆ।
ਹਾਂਜੀ ਹਾਂਜੀ।
ਆ ਇਹਦੀ ਘਰ, ਇਹਦੀ- ਇਹਦਾ ਘਰ ਵਾਲਾ ਹੈ ਤੇ ਇਹ ਵੀ ਜਾ ਕੇ ਲਈ ਇਹਨੂੰ।
ਕੀ ਗੱਲ ਹੈ? ਕੀ ਗੱਲ ਗੁੱਡੀ?
ਇਹ ਮੈਨੂੰ ਕਹਿੰਦਾ ਜੀ ਮੈਂ ਕੁਮਾਰਾ, ਹੁਣ ਤਾਂ ਇਹਦੇ ਨਾਲ ਤਾਂ ਦੋ ਬੱਚੇ ਵੀ ਨਿਕਲੇ ਆਏ, ਇਹਨਾਂ ਨੇ ਮੈਨੂੰ ਝੂਠ ਮਾਰਿਆਗਾ।
ਕੀ ਗੱਲ ਓਏ? ਝੂਠ ਬੋਲਿਆ
ਕੋਈ ਝੂਠ ਨਹੀਂ ਗਈ, ਅਸੀਂ ਬਸ ਇੱਕ ਦੂਜੇ ਨੂੰ ਪਸੰਦ ਕਰਦੇ ਆਂ, ਬਸ ਮੈਂ ਨਾਲ ਵਿਆਹ ਕਰਾਉਣਾ।
ਬਾਈ, ਕ- ਕਸੂਰਵਾਰ ਤੁਸੀਂ ਦੋਨੇ ਓਨੇ ਹੋ, ਠੀਕ ਹੈ?
ਦੋਨੇ ਹੋ।
ਤੈਨੂੰ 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 ਤੇ ਇਹਨੇ ਕਿਹਾ ਕੁਆਰਾ ਹੈ, ਤੂੰ ਵੀ ਇਹੀ ਹੈ, ਤੇ ਫਿਰ ਤੂੰ ਕਿਉਂ ਨਿਕਲ ਗਈ ਇਹਦੇ ਨਾਲ?
ਹਾਂ, ਮੈਨੂੰ ਐ- ਮੇਰੇ ਤਾਂ ਆਪ ਘਰ ਵਾਲਾ ਮੈਨੂੰ ਤੰਗ ਕਰਦਾ ਸੀ, ਮੈਂ ਤਾਂ ਆਈ ਆਂਗੀ।
ਕੀ ਗੱਲ?
ਤੇ ਤੈਨੂੰ ਹੋਰ ਚੱਜ ਦਾ ਬੰਦਾ ਨਹੀਂ ਥਾ ਕੋਈ?
ਵੀਰੇ, ਵੀਡੀਓ ਨਾ ਬਣਾ।
ਕੌਣ?
ਚੱਜ ਦਾ ਬੰਦਾ ਹੁਣ ਮੈਨੂੰ
ਵੀਡੀਓ ਤਾਂ ਬਣੂਗੀ, ਸ਼ਰੇਆਮ
ਕਿਉਂ, ਕੀ ਗੱਲ ਆ?
ਖੜਾ ਓਏ, ਖੜਾ ਹੋ, ਖੜਾ ਹੋ।
ਹੋਵੇਂਗਾ ਤੂੰ।
ਜਨਾਬ, ਤੁਹਾਡੇ ਸਾਹਮਣੇ ਬੋਲੀ ਜਾਂਦਾ ਹੈ।
ਆ ਜਾ ਇੱਧਰ ਆ ਓਏ, ਇੱਧਰ ਆ।
ਕਾਹਦੀ ਕਾਹਦੀ ਪੰਜਾਬ ਪੁਲਿਸ ਹੈ ਇਹ? ਹੈ ਕਾਹਦੀ ਪੰਜਾਬ ਪੁਲਿਸ ਹੈ? ਤੁਹਾਡੇ ਮੂਹਰੇ ਬੋਲੀ ਜਾਂਦਾ ਇਹ।
ਚੱਲ
ਇਹਨੂੰ ਵੀ ਕਰੋ ਜੀ ਕੰਜ- ਅਹ
ਨਹੀਂ, ਉਹਦੇ ਨਹੀਂ ਮਾਰ
ਆ ਇੱਧਰ ਆ ਜਾ,
ਕੰਜਰੀ ਨੂੰ ਅੰਦਰ।
ਸਕਦੇ, ਕੁੜੀ ਦੇ ਨਹੀਂ ਮਾਰ ਸਕਦੇ ਤੈਨੂੰ।
ਇੱਧਰ ਆ,
ਅੱਛਾ, ਖੜਾ, ਬੈਠ ਦੇ, ਬੈਠ ਦੇ, ਥੱਲੇ ਬੈਠ, ਥੱਲੇ ਬੈਠ, ਤੂੰ ਥੱਲੇ ਬੈਠ ਬਈ।
ਬੈਠ ਇੱਥੇ।
ਇਹ ਕੁਰਸੀ ਤੇ ਲਾ ਨਹੀਂ ਦੱਸ, ਤੁਸੀਂ ਵੀਡੀਓ ਬਣਾਓ ਯਾਰ।
ਕੀ ਤੂੰ ਜਲੂਸ ਕੱਢਿਆ?
ਵੀਰੇ, ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ।
ਕੀ ਜਲੂਸ ਕੱਢਿਆ ਤੂੰ? ਕਿਉਂ ਵਾਲੀ ਜ਼ਬਾਨ ਆ
ਇੱਕ ਆ
ਮੈਂ ਤੰਗ
ਤੇਰੇ?
ਵੀਡੀਓ ਬਣਾਓ।
ਪਰੇਸ਼ਾਨ ਹੋ ਕੇ ਲੈ ਕੇ ਆਇਆ ਨੂੰ।
ਕਿਉਂ? ਉਹ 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 ਕੁੜੀ ਵਾਲੀ ਨਹੀਂ ਵਿਖੀ ਤੇਰੇ ਤੋਂ?
ਇਹ ਤੀਜੇ ਦਿਨ ਪੇਕੀ ਨਹੀਂ, ਤੀਜੇ ਦਿਨ ਪੇਕੀ ਵੱਜਦੀ ਆ। ਇਹ ਵਿਆਹੀ
ਨਸ਼ੇ ਕਰਦਾ ਜੀ,
ਨਹੀਂ ਬਾਈ ਦੀ ਬੇਟੀ
ਮੈਨੂੰ ਇਹ ਪੇਕੀ ਆ ਇਹ।
ਪੇਕੇ ਤਾਂ ਜਾਣਾ ਹੀ ਆ, ਦੂਜੇ ਤੀਜੇ ਦਿਨ
ਮੈਨੂੰ ਵਿਆਹੀ ਕਿ
ਤੀਜੇ ਦਿਨ ਮੂੰਹ ਚੱਕ ਲੈਣਾ
ਨਸ਼ੇ ਨੂੰ ਡੱਕ ਕੇ ਆ ਜਾਂਦਾ।
ਪੇਕੀ ਵਿਆਹੀ ਆ, ਤੀਜੇ ਦਿਨ ਪੇਕੀ ਵੱਜਦੀ ਆ ਇਹ।
ਹੈ
ਇਹਦਾ ਮਸਲਾ ਕੀ ਹੈ ਪੇਕੀ ਜਾਂਦਾ
ਤੇ ਤੂੰ?
ਨਸ਼ੇ ਕਿਉਂ ਕਰਦਾ?
ਹੈ?
ਅੱਛਾ, ਉਹ ਪੇਕੀ ਜਾ ਵੜਦੀ, ਤੂੰ ਇਹਨੂੰ ਲਿਆ
ਇੱਧਰ ਆਓ, ਇੱਧਰ ਇੱਥੇ ਬੈਠ, ਉੱਥੇ ਉੱਥੇ ਬੈਠ, ਉੱਥੇ ਉੱਥੇ ਬੈਠ, ਉੱਥੇ ਬੈਠ, ਇੱਥੇ ਇੱਥੇ ਬੈਠ, ਥੱਲੇ ਬੈਠ, ਥੱਲੇ ਬੈਠ,
ਤੇ ਮੈਂ ਤੈਨੂੰ ਲਿਆਉਣਾ ਹੀ, ਮੈਂ ਤਾਂ ਬੰਦੋਬਸਤ ਕਰਨਾ ਹੀ ਰੋਟੀ ਦਾ। ਮੈਂ ਤਾਂ ਰੋਟੀ ਦਾ ਕਰਨਾ ਹੀ ਆ ਪ੍ਰਬੰਧ।
ਗੰਦ ਪਾਇਆ।
ਥੱਲੇ ਬੈਠ, ਕੁੜੀ ਨਾਲ ਖੜੋ।
ਹਾਂ, ਮੈਂ ਤਾਂ ਰੋਟੀ ਦਾ ਪ੍ਰਬੰਧ ਕਰਨਾ ਹੀ ਆ। ਇਹ ਤੀਜੇ ਦਿਨ ਵੱਜਦੀ ਆ ਪੇਕੀ ਆਉਂਦੀ ਆ, ਮੇਰੀ ਸੱਸ ਇਹਨੂੰ ਲੈ ਜਾਂਦੀ ਆ।
ਆਹ ਦੇਖੋ ਬਾਈ, ਆਹ ਦੇਖੋ ਜੀ।
ਤੈਨੂੰ ਪਤਾ ਇਹਦੇ ਬਾਰੇ?
ਗੁੱਡੀ, ਹੁਣ ਦੱਸ, ਗੁੱਡੀ, ਗੁੱਡੀ ਦੱਸ ਕੀ ਹੋਇਆ ਹੁਣ ਦੱਸ ਕੀ ਕੀ
ਨਸ਼ਾ ਨਾਲ ਲੱਗਿਆ ਰਹਿੰਦਾ ਇਹ। ਇਹੀ ਮੇਰਾ ਘਰ ਦਾ ਗਾ ਆ, ਇਹਨੂੰ ਲੈ ਕੇ ਆਇਆਗਾ। ਹੁਣ ਕੀ ਪਤਾ ਕੌਣ ਆ ਕੌਣ ਨਹੀਂ, ਤੇ ਇਹਨੂੰ ਕਹਿੰਦਾ ਮੈਂ ਕੁਵਾਰਾਂਗਾ। ਦੋ ਬੱਚੇ ਆ ਜੀ ਸਾਡੇ।
ਆ
ਜੇ ਨਸ਼ੇ ਕਰਦਾ ਹੁੰਦਾ, ਮੇਰੇ ਨਾਲ ਕੋਈ ਨਹੀਂ ਤੁਰਦੀ ਸੀ ਇਹਨੂੰ।
ਆ ਦੇਖੋ ਬਾਈ ਜੀ,
ਤੈਨੂੰ ਸ਼ਰਮ
ਹਾਂ
ਸ਼ਰੇਆਮ ਨਾ ਤੁਸੀਂ ਦੇਖ ਰਹੇ ਹੋ ਵੀ ਆਹ ਜਿਹੜੀ ਕੁੜੀ ਹੈ ਵਿਆਹੀ ਹੋਈ ਹੈ
ਇਹ ਵੀ ਸ਼ਰਮ ਵਾਲੀ ਕੀ ਗੱਲ ਹੈ ਜੀ?
ਹਾਂ,
ਤੇ ਪੂਰਾ ਬੋਲਡਾ ਡਰਾਮਾ ਚੱਲੀ ਜਾਂਦਾ ਤੇ ਕੁੜੀ ਦਾ ਘਰ ਵਾਲੇ ਨੇ ਤੇ ਢਾਬੇ ਤੇ ਫੜ ਲਿਆ ਤੇ ਢਾਬੇ ਤੇ ਬਈ ਆਹ ਜਿਹੜੀ ਜਨਾਨੀ ਨੂੰ ਲੈ ਕੇ ਭੱਜਾ ਸੀਗਾ ਤੇ ਜਦੋਂ ਕੁੜੀ ਨੂੰ ਸ਼ੱਕ ਹੋਇਆ ਤੇ ਇਹ ਮਤਲਬ ਮਗਰ ਆਈ ਹੈ। ਵੀਰੇ, ਕਾਹਦੇ ਆਈ ਸੀ ਮਗਰ, ਤੈਨੂੰ ਪਤਾ ਕਿਵੇਂ ਲੱਗਿਆ?
ਬਾਜੀ, ਮੈਂ ਵੀ ਫੋਨ ਸੀ ਜਿਹੜਾ ਘਰੇ ਪਿਆ ਸੀ ਜੀ, ਇਹਦਾ ਫੋਨ ਆਏਗਾ, ਉਹ ਤੋਂ ਮੈਨੂੰ ਪਤਾ ਲੱਗ ਗਿਆ।
ਹਾਂ,
ਮੈਂ ਅੱਗੋਂ ਬੋਲੀ ਨਹੀਂ ਹੈਗੀ ਜੀ, ਇਹ ਕਹਿੰਦੀ ਹੋਟਲ ਤੇ ਹੀ ਆ ਜਾ, ਉਹ ਤਾਂ ਕਰਕੇ ਜੀ ਮੈਂ ਮਗਰਾ ਕਰਕੇ ਆਈ ਆ।
ਅੱਛਾ ਅੱਛਾ। ਆ ਮਗਰ ਪੰਜਾਬ ਪੁਲਿਸ ਵਾਲੇ ਵੀ ਆਏ ਹੋਏ ਆ ਬਾਈ। ਤੇ ਇਹ ਜਸ਼ਨ ਢਾਬੇ ਦੇ ਉੱਤੇ ਬਾਈ ਜਿਹੜੇ ਫੜੇ ਗਏ ਆ ਦੋਨੇ ਜਾਣੇ, ਤੇ ਇਹ ਗੰਦ ਪੂਰਾ ਗੰਦ ਪਾਇਆ ਹੋਇਆ ਇਹ ਲੋਕਾਂ ਨੇ। ਜੇ ਇਹੋ ਜਿਹੇ ਐਂ ਰਿਹਾ ਨਾ ਬਾਈ ਤੇ ਮੈਂ ਕਹਿੰਦਾ
ਕੁੜੀ ਬੰਨੀ ਤਾਂ ਵੇਖ ਵੇਖਾਂ ਕੀ ਜਨਾਬ, ਤੀ ਜਦੋਂ ਮੇਰੀ ਸੱਸ ਆਉਂਦੀ ਆ, ਆ ਕੇ ਕਦੀ ਪਾਲਾ ਝੋਲੇ ਦੇ ਲੀੜੇ ਹੈ ਵਿਆਹੀ ਹੈ ਵੇ- ਨਹੀਂ ਜੇ ਨਸ਼ੇ ਕਰਦਾ ਹੁੰਦਾ ਕਿਉਂ ਭਜਦੀ ਮੇਰੇ ਨਾਲ?
ਨਸ਼ੇ ਕਰਦਾ ਜੀ, ਕੀ ਕਰਾਂ, ਕਰਨੇ ਹੀ ਸੰਭਾਲਦਾ
ਕੋਈ ਨੀ, ਨਸ਼ੇ ਕਰਦਾ ਹੋਇਆ ਉਹ ਝੂਠਾ ਇਲਜ਼ਾਮ ਲਾਈ ਜਾਂਦੀ ਆ ਤੂੰ
ਨਸ਼ੇ ਕਰਦਾ ਹੁੰਦਾ ਕੋਈ ਭਜਦੀ ਨਹੀਂ ਸੀ ਮੇਰੇ ਨਾਲ ਇਹ।
ਤੇ ਤੂੰ ਤੈਨੂੰ
ਉਹਦੇ ਤੇ।
ਤੈਨੂੰ ਪਤਾ ਨਹੀਂ, ਸਾਰੀ ਉਮਰ ਹੋ ਗਿਆ ਮੈਨੂੰ ਵਿਆਹੀ ਨੂੰ।
ਇਹ ਨਹੀਂ ਪਤਾ ਵਿਆਹ ਹੈਗਾ, ਤੈਨੂੰ ਇਹ ਨਹੀਂ ਪਤਾ ਵਿਆਹ ਹੈਗਾ।
ਵਿਆਹਿਆ, ਮੈਨੂੰ ਕਿਹੜਾ ਦੱਸਿਆ ਇਹਨਾਂ ਨੇ ਵੀ ਇਹ
ਹਾਂ,
ਦਸ ਦਿਨਾਂ 'ਚ ਪਿਆਰ
ਵਿਆਹਿਆ।
ਤੂੰ ਆ ਗਿਆ ਫਿਰ, ਆ ਕੇ ਬਹਿ ਗਈ।
ਪਿਆਰ ਨਹੀਂ ਹੁੰਦਾ, ਬੰਦੇ ਦੀ ਖੂਬੀ ਵੇਖ ਕੀ ਹੈਗੀ।
ਹਾਂ, ਦੇਖਦਾ ਰਿਹਾ ਤੂੰ ਉਹਦੇ ਕੰਨੀ।
ਪੰਜ ਸਾਲ ਵਿਆਹ ਤੋਂ ਪਹਿਲਾਂ ਦਾ ਪਿਆਰ ਆ ਸਾਡਾ, ਮਾਰੀ ਜਾਂਦੀ ਆ ਤੂੰ।
ਬੋਲਾ ਹੈਲੋ ਬਕਵਾਸ ਨਾ ਕਰ।
ਫਿਰ ਮੇਰੇ ਨਾਲ ਵਿਆਹ ਕਾਹਤੋਂ ਕਰਾਇਆ? ਫਿਰ ਇਹਨੂੰ ਲੈ ਆਉਂਦਾ, ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ ਤੂੰ?
ਚੁੱਪ ਕਰਕੇ ਬਹਿ ਜਾ, ਜੂਤ ਫੇਰੂੰਗਾ ਤੇਰੇ ਮੈਂ।
ਫਿਰ ਮੈਨੂੰ ਦੱਸ ਦੇ ਲੈ ਨਾ, ਮੈਂ ਹੋਰ ਕੁੜੀ ਨਾਲ ਵਿਆਹ ਕਰਾਉਣਾਗਾ। ਮੇਰੀ ਕਾਹਤੋਂ ਜ਼ਿੰਦਗੀ ਖਰਾਬ ਕੀਤੀ ਆ?
ਮੈਨੂੰ ਕੀ ਪਤਾ ਤੀਜੇ ਦਿਨ ਪੇਕੀ ਬੱਚਾ ਕਰੇਂਗੇ ਤੂੰ, ਤੀਜੇ ਦਿਨ ਪੇਕੀ ਬੱਚਾ ਕਰੇਂਗੇ।
ਉਹ ਤੂੰ ਭੈਣ ਤੋਂ ਤੂੰ ਮੂਹਰੇ ਬੋਲੀ ਨਹੀਂ ਪਰਸਨ ਦਾ ਬਈ ਡੰਡਾ ਫਿਰਦਾ ਮੈਂ ਹੁਣ ਸ਼ਰਮੀ ਤੇ ਮੈਂ ਨਹੀਂ ਬੰਦੇ ਨੂੰ ਯਾਰ।
ਓਏ, ਆ ਲੱਤਾਂ ਮਾਰੂ ਤੇਰੇ।
ਜਨਾਬ ਫਿਰ ਇਹ ਮਸਲਾ ਕੀ ਹੈ?
ਚੁੱਪ ਕਰ, ਗੱਲ ਸੁਣ, ਢਾਬੇ ਤੇ ਬੈਠੇ ਤੂੰ ਤੇ ਹੈ ਕੀ ਕਹਿੰਦਾ ਬਾਹਰ ਢਾਬੇ ਤੇ ਤੂੰ ਖੜੇ ਹੈ।
ਚੁੱਪ ਕਰ।
ਬਣਾ ਵੀਡੀਓ ਬਣਾ ਦੀ ਯਾਰ, ਵੀਡੀਓ ਬਣਾ ਵੀਡੀਓ ਦੀ, ਸਾਰਾ ਕੁਝ ਦੱਸ, ਬੋਲ, ਸਾਰਾ ਸਾਰਾ ਕੁਝ ਬੋਲ ਇੱਧਰ ਇੱਧਰ ਸਾਰਾ ਸਾਰਾ ਕੁਝ ਬੋਲ।
ਵੀਡੀਓ ਬਣਾ ਯਾਰ ਇਧਰ। ਤੂੰ ਕੁੜੀ ਵੱਲੀ ਨਹੀਂ ਵੇਂਦਾਗਾ, ਗੱਪ ਮਾਰੀ ਜਾਂਦਾ ਤੂੰ।
ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਇਹ ਸ- ਸਾਰੇ ਖੁਲਾਸੇ ਕਰ। ਖੜ ਜਾ ਇੱਕ ਮਿੰਟ, ਇੱਕ ਮਿੰਟ, ਸਾ- ਸਾਰੇ ਖੁਲਾਸੇ ਕਰਨੇ ਇਹਦੇ। ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਠੀਕ ਹੈ ਨਾ? ਇਹਦੇ ਬਾਅਦ ਸਾਰੇ ਸਾਰੇ ਪਰਦੇ ਚੱਕਣੇ ਨੇ। ਨੇੜੇ ਲਿਆ, ਨੇੜੇ ਖੜਾ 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 ਖੜਾ।
ਸੱਤ ਅੱਠ ਸਾਲ ਹੋ ਗਏ ਜੀ ਮੇਰੇ ਵਿਆਹ ਨੂੰ,
ਮੈਂ ਤੁਹਾਨੂੰ ਇੱਕ ਮਿੰਟ। ਇਹ ਬਾਈ ਜੀ, ਆਹ ਜਿਹੜਾ ਬੰਦਾ ਹੈ ਜੀ, ਇਹ ਫੜਿਆ ਗਿਆ ਹੈ ਨਜਾਇਜ਼ ਸੰਬੰਧ ਸੀ ਇਹ ਜਨਾਨੀ ਦਾ, ਆਹ ਜਨਾਨੀ ਨਾਲ ਇਹਦੇ। ਹਾਂ, ਦੱਸੋ ਬਾਈ।
ਸੱਤ ਅੱਠ ਸਾਲ ਹੋ ਗਏ ਜੀ ਮੇਰੇ ਵਿਆਹ ਨੂੰ।
ਹਾਂ,
ਹੁਣ ਕਹਿੰਦੇ ਜੀ ਮੇਰਾ ਪਿਛਲਾ ਪਿਆਰ ਆ। ਜੇ ਇਹਦਾ ਪਿਛਲਾ ਪਿਆਰ ਹੁੰਦਾ ਫਿਰ ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ? ਪਹਿਲਾਂ ਹੀ ਪਿਆ- ਵਿਆਹ ਕਰਵਾ ਲੈਂਦਾ ਇਹ।
ਦੱਸ ਹੁਣ ਬੋਲਦਾ ਨਹੀਂ
ਬੋਲ,
ਜਨਾਬ ਮੈਂ
ਹੁਣ ਪਤਾ ਨਹੀਂ ਜੀ ਵਿਆਹ
ਯਾਰ। ਦੋ ਮਾਰੂੰਗਾ
ਜਦੋਂ ਪਹਿਲਾਂ ਇਹ ਗੱਲ
ਤੋਂ ਪਹਿਲਾਂ।
ਜੀ ਕੰਨ ਤੇ ਮਾਰੂੰਗਾ ਖਿੱਚ ਕੇ ਤੇ
ਕਹੀ ਸੀਗੀ, ਮੈਂ ਕਿ ਕਹੀ ਸੀ ਅੱਜ ਗੱਲ ਦੀ ਸੱਸ ਨੂੰ ਪਹਿਲਾਂ, ਮੈਂ ਕਿਹਾ ਮੈਂ ਨਹੀਂ ਕਰਾਉਣਾ।
ਪਤਾ ਨਹੀਂ ਲੱਗਦਾ ਤੈਨੂੰ? ਪਤਾ ਨਹੀਂ ਲੱਗਦਾ? ਬੋਲ
ਮਾਰੀ ਕਾਹਤੋਂ ਜਾਂਦੇ ਹੋ?
ਨਾ।
ਕਿਉਂ ਹੋਰ ਮੈਂ ਠੀਕ ਆ?
ਹੋਰ ਕੀ ਕਰੀਏ?
ਹੁਣ ਮੈਂ ਨਹੀਂ ਕਹਿੰਦਾ ਗੰਦ ਪਾਇਆ ਨਹੀਂ।
ਪਖੰਡ ਪਾ ਤੈਨੂੰ ਗੰਦ ਪਾਇਆ ਤੁਸੀਂ। ਆ ਦੇਖੋ ਬਾਈ, ਢਾਬੇ ਤੇ ਆ ਕੇ ਨਾ ਇਹ ਚਾਹ ਪੀਣ ਲੱਗੇ ਸੀ, ਸਾਨੂੰ ਕਹਿੰਦੇ ਗਰਮੀ ਹੈ ਤੇ ਮੂੰਹ ਬੰਨੇ ਸੀ। ਪਹਿਲੀ ਗੱਲ ਸਾਡੇ ਢਾਬੇ ਤੇ ਆ ਕੇ ਇਹਨਾਂ ਦਾ ਹੱਕ ਹੀ ਨਹੀਂ ਬਣਦਾ ਇਹ ਕੰਮ ਕਰਨ ਦਾ, ਠੀਕ ਹੈ? ਅਸੀਂ ਤਾਂ ਚ- ਚੰਗੇ ਆ ਵੀ ਚਲੋ ਇਹਨਾਂ ਨੂੰ ਕੋਈ ਗੱਲ ਨਹੀਂ, ਇਹਨਾਂ ਨੂੰ ਅਸੀਂ ਰੋਕਿਆ ਨਹੀਂਗਾ, ਪਰ ਚਲੋ ਕੁੜੀ ਦੇ ਬਾਰੇ ਇੱਥੇ ਬਹੁਤ ਡਰਾਮਾ ਹੋਇਆ ਬਹੁਤ ਵੱਡਾ, ਸਾਡੇ ਦਾ ਭਰਾ ਫਿਉ ਉੱਡ ਗਏ ਵੀ ਯਾਰ ਆਹ ਕੰਮ ਕੀ ਹੋ ਗਿਆ, ਕੀ ਗੱਲ ਹੋ ਗਈ, ਠੀਕ ਹੈ ਵੀਰੇ? ਹੁਣ ਤੁਸੀਂ ਕੀ ਮ- ਕੀ ਮ- ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਬਸ ਇਹੀ ਕਹਿੰਦੀ ਜੀ, ਇਹਦਾ ਖਹਿੜਾ ਛੱਡੇ ਤੇ ਆਪਦੇ ਬੱਚੇ ਸੰਭਾਲੇ, ਨਾਲੇ ਸਾਨੂੰ ਸੰਭਾਲੇ।
ਇਧਰ ਆ, ਅੱਗੇ ਖੜ।
ਆ ਦੇਖੋ ਬਾਈ, ਆ ਪੰਜਾਬ ਦੇ ਹਾਲਾਤ ਹੋ ਗਏ।
ਪਤਾ ਲੱਗੇ।
ਕੁੜੀ ਦੇਖੋ ਕਿੰਨੀ ਸੋਹਣੀ ਕੁੜੀ ਹੈ ਜੀ, ਠੀਕ ਹੈ? ਤੇ ਇਹ ਸ਼ਰੇਆਮ ਬੰਦਾ ਜਿਹੜਾ ਕੁੜੀ ਨੂੰ ਲੈ ਕੇ ਭੱਜਿਆ ਤੇ ਅਸੀਂ ਉਦੋਂ ਬਾਅਦ ਪੰਜਾਬ ਪੁਲਿਸ ਨੂੰ ਮੰਗ ਕੀਤੀ ਹੈ। ਹੁਣ ਦੇਖਦੇ ਹਾਂ ਬਾਈ ਕੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੰਜਾਬ 'ਚ ਬਹੁਤ ਗੰਦ ਪੈ ਗਿਆ। ਹਾਂ, ਦੱਸ ਓਏ, ਬੋਲ ਬੋਲ ਬੋਲ।
ਬੋਲ ਓਏ, ਹੁਣ ਤੇਰੀ ਜ਼ਬਾਨ ਨਹੀਂ ਨਿਕਲਦੀ। ਉਧਰ ਬੋਲ ਅੱਗੇ, ਇੱਧਰ ਬੋਲ।
ਤੇਰੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ ਆਪਦੇ ਨੂੰ?
ਮੇਰੇ ਸੱਤ ਸਾਲ ਹੋ ਗਏ ਜੀ ਵਿਆਹ ਨੂੰ।
ਸੱਤ ਸਾਲ ਹੋ ਗਏ ਇਹਦੇ ਨਾਲ?
ਹਾਂਜੀ।
ਤੇ ਬਾਈ ਨਸ਼ਾ ਪੱਤਾ ਵੀ ਕਰਦਾ ਕੋਈ ਇਹ?
ਵਾਧੂ ਕਰਦਾ ਜੀ।
ਤੇਰੇ ਨਾਲ ਲਵ ਮੈਰਿਜ ਕਰਾਈ ਸੀ ਨੇ? ਲਵ ਮੈਰਿਜ ਸੀ?
ਨਹੀਂ ਜੀ, ਸਾਡੀ ਅਰੇਂਜ ਹੋਈ ਆ।
ਦੱਸ ਓਏ।
ਜੇ ਇਹਦਾ ਪਿਆਰ ਸੀਗਾ ਪਹਿਲਾਂ ਦੱਸ ਦਿੰਦਾ।
ਜੇ ਜਨਾਬ ਨਸ਼ਾ ਪਤਾ ਕਰ ਦਿੰਦਾ ਫਿਰ ਇਹ ਮੇਰੇ ਨਾਲ ਕਿਉਂ ਭੱਜਦੀ?
ਜੇ ਤੇਰੀ ਕੁੜੀ ਨਾਲ ਪਹਿਲਾਂ ਗੱਲ ਸੀ ਇਹਦੇ ਨਾਲ, ਪਹਿਲਾਂ ਕਿਉਂ ਦੱਸੀ?
ਮੈਂ ਉਹਦੀ ਸੱਸ ਨੂੰ ਪਹਿਲੇ ਦੱਸੀ ਇਹ ਗੱਲ, ਮੈਂ ਕਿਹਾ ਮੈਂ
ਨਹੀਂ ਨਹੀਂ, ਸਾ- ਗੱਲ ਸੁਣ ਓਏ।
ਨਾ ਉਹਨਾਂ ਨੂੰ ਦੱਸਦਾ, ਤੂੰ ਮੈਨੂੰ ਦੱਸਦਾ। ਰਹਿਣਾ ਮੇਰੇ ਨਾਲ ਸੀ ਕਿ ਮੇਰੀ ਮਾਂ ਨਾਲ ਰਹਿਣਾ ਸੀਗਾ?
ਜਦੋਂ ਗੱਲ ਹੀ ਨਹੀਂ ਕਰਾਉਂਦੇ ਸੀ ਮੇਰੀ, ਜਦੋਂ ਮੇਰੀ ਗੱਲ ਹੀ ਨਹੀਂ ਕਰਾਉਂਦੇ ਸੀਗੇ।
ਹੌਲੀ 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 ਬੋਲਦਾ, ਹੌਲੀ ਬੋਲੇਗਾ ਨਹੀਂ ਬੋਲਦਾ?
ਨਹੀਂ ਬੋਲਦੇ।
ਮੈਂ ਤੈਨੂੰ ਦੱਸਾਂ, ਹੌਲੀ ਬੋਲ, ਬਕਵਾਸ ਨਾ ਕਰ।
ਤੈਨੂੰ ਆਏ ਨੇ ਮੁਲਾਜ਼ਮ ਖੜੇ ਆ।
ਹੈਂ
ਗਲਤੀ ਹੋ ਗਈ।
ਹੋ ਗਈ ਤੇਥੋਂ ਗਲਤੀ। ਉਹਦੇ ਬੰਨੀ ਵੇਖ, ਉਹਦੇ ਬੰਨੀ ਵੇਖ ਲੈ।
ਤੁਹਾਡੇ ਕਰਕੇ, ਨਸ਼ੇੜੀਆਂ ਕਰਕੇ ਨਾ ਸਾਰੀਆਂ ਕੁੜੀਆਂ ਬਰਬਾਦ ਹੁੰਦੀਆਂ ਨੇ।
ਬਾਈ, ਮੈਂ ਤੈਨੂੰ ਤੁਹਾਨੂੰ ਦੱਸਦਾ ਮੈਂ। ਅ- ਅ- ਅ, ਕਿੰਨਾ ਕਿੰਨਾ ਬਿੱਲ ਬਣਾਇਆ ਇਹਨੇ ਆਪਣਾ? ਕਿੰਨਾ ਬਿੱਲ ਬਣਾਇਆ ਖਾਣ ਪੀਣ ਦਾ?
ਇੱਕ ਸੌ ਵੀਹ ਰੁਪਏ ਬਾਈ।
ਇੱਕ ਸੌ ਵੀਹ ਰੁਪਏ। ਤਾਂ ਤੂੰ ਇਹਨੂੰ ਆਪਣਾ ਇੱਕ ਮਿੰਟ 'ਚ ਕੌਫੀ ਪਿਆਤੀ, ਦੋ ਕੌਫੀਆਂ ਪਿਆਤੀਆਂ, ਤੇ ਤੈਨੂੰ ਵੀਰੇ ਕਦੇ ਕਦੇ ਇਹਨੇ ਕੋਈ ਚਾਹ ਪਾਣੀ ਪੁ- ਪੁੱਛਿਆ, ਰਾਸ਼ਨ ਪਾਣੀ ਕਦੇ?
ਜਿੱਥੇ ਸਰ ਮੈਂ ਘਰ ਦੇ ਕੰਮ ਕਰ ਕਰਕੇ ਖਰਚਾ ਚਲਾਉਣੀ ਆਂਗੀ।
ਦੱਸ ਓਏ,
ਕੀ ਪਤਾ ਇਹਨੂੰ ਹੀ ਲਟਾਈ ਜਾਂਦਾਗਾ, ਹੁਣ ਮੈਨੂੰ ਕੀ ਪਤਾ ਕਿੱਥੇ ਜਾਂਦੇ ਪੈਸੇ, ਕਿੱਥੇ ਨਹੀਂ।
ਦੱਸ, ਬੋਲ,
ਹੁਣ ਤਾਂ ਕਹਿੰਦੀ ਸੀ ਨਾ,
ਦੱਸ।
ਬੋਲਦਾ ਅੱਗੇ ਬੋਲਦਾ ਤੂੰ
ਇਹ ਗੱਲ ਨਾ ਬੋਲਣੀ ਤੇ ਨਹੀਂ ਗੱਲ
ਕਿਉਂ?
ਜਨਾਬ, ਐ ਕਰੋ, ਤੁਸੀਂ ਦੂਜੀ ਪੁਲਿਸ ਵੀ ਬੁਲਾਓ ਜੀ।
ਕਰਨ ਦਿੰਦੇ ਸੀ।
ਮੈਂ ਕਹਿੰਦਾ ਇਹਨੂੰ ਵੀ ਚੁਕਾ ਕੇ, ਆਹ ਜਨਾਨੀ ਨੂੰ ਵੀ ਚੁਕਾ ਕੇ ਆਹ ਲਾਓ ਫੋਨ ਮਾੜਾ ਜਿਹਾ।
ਮੈਂ ਬੁਲਾ ਲੈਣਾ, ਬੁਲਾ ਲੈਣਾ, ਮੈਂ ਬੁਲਾ ਲੈਣਾ, ਬੁਲਾ ਲੈਣਾ ਲੇਡੀਜ਼ ਨੂੰ ਮੈਂ ਲਾਉਣਾ ਫੋਨ।
ਹਾਂ, ਇਹਨੂੰ ਕੋਈ ਸ਼ੰਗ ਸ਼ਰਮ ਹੀ ਹੈ ਨਹੀਂ, ਭੋਰਾ ਵੀ ਸੰਗ ਨਹੀਂ ਇਹਨੂੰ। ਆ ਲੈ ਲੈ ਫੋਨ ਲਾ, ਘਰੇ ਫੋਨ ਲਾ, ਘਰ ਦੇ ਨੂੰ ਫੋਨ ਕਰ।
ਹੈਲੋ,
ਸਾ- ਸਾਰਾ ਕੁਝ ਦੱਸ ਵੀ ਇੱਥੇ ਬੁਲਾਉਂਦੇ ਆਪਾਂ, ਠੀਕ ਹੈ?
ਹਾਂਜੀ,
ਤੈਨੂੰ ਲਾ ਲਾ ਫੋਨ ਲਾ, ਕੋਈ ਗੱਲ ਨਹੀਂ।
ਉਹਦੇ ਢਾਬੇ ਤੇ ਆ ਜਾਓ ਜੀ ਮਾੜਾ ਜਿਹਾ।
ਹੈਲੋ, ਹਾਂ ਮੰਮੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਮੰਮੀ ਆ, ਢਾਬੇ ਤੇ ਆ ਜਾ, ਫੜਿਆ ਗਿਆ। ਪਤਾ ਕਿਹੜੀ ਜਨਾਨੀ ਨੂੰ ਲੈ ਕੇ ਆਇਆ ਇੱਥੇ ਹੋਟਲ ਤੇ। ਛੇਤੀ ਤੋਂ ਛੇਤੀ ਆ ਜਾ। ਮੈਂ ਨਹੀਂ ਇਹਦੇ ਨਾਲ ਰਹਿਣਾ, ਮੈਂ ਤਾਂ ਤੜਾਕ ਹੀ ਲਊਂਗੀ ਇਹ ਤੋਂ ਬਸ। ਹਾਂ, ਛੇਤੀ ਆ ਜਾ।
ਤੂੰ ਜ਼ਿੰਦਗੀ ਖਰਾਬ ਕਰਤੀ ਤੂੰ ਕੁੜੀ।
ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਮੇਰੀ ਪਸੰਦ ਉਹ ਆ।
ਵੀਡੀਓ ਬਣਾ ਥੋੜਾ, ਵੀਡੀਓ ਬਣਾ ਬੇਟੇ, ਬਣਾ ਵੀਡੀਓ, ਬਣਾ ਵੀਡੀਓ, ਬਣਾ ਵੀਡੀਓ, ਬਣਾਓ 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 ਵੀਡੀਓ ਬਣਾਓ। ਆਹ ਲੋਟ ਨਹੀਂ ਬਣਾ, ਬਣਾਓ ਵੀਡੀਓ ਬਣਾਓ ਇਹਦੀ। ਇਹ ਗੰਦ ਪਾਇਆ ਇਹਨਾਂ ਨੇ ਪੰਜਾਬ ਦਾ, ਕੀ ਇਹਨਾਂ ਨੇ ਮਾਹੌਲ ਖਰਾਬ ਕੀਤਾ ਹੈ। ਸਾਰੇ ਉਹਨਾਂ ਨੂੰ ਆਸ਼ਕੀਆਂ ਸੋਚਦੀਆਂ। ਠੀਕ ਹੈ, ਆਟਾ ਘਰੇ ਇੱਕ- ਆ- ਆਟੇ ਵਾਸਤੇ ਜੇਬ 'ਚ ਪੈਸੇ ਨਹੀਂ ਇਹਦੇ ਕੋਲੇ।
ਕਿ ਆ ਕੇ ਬਹਿ ਜਾਂਦੇ ਆ ਹੋਟਲਾਂ ਤੇ।
ਇੱਥੋਂ ਵੀ ਭੱਜਣ ਲੱਗੇ ਸੀਗੇ ਬਈ। ਅ, ਅ, ਪੈਸੇ ਦਿੱਤੇ ਸੀ, ਨਹੀਂ ਦਿੱਤੇ ਸੀਗੇ ਪੈਸੇ ਬਾਈ? ਅ, ਨਹੀਂ ਦਿੱਤੇ ਸੀਗੇ, ਭੱਜਣ ਲੱਗੇ ਸੀਗੇ, ਇੱਥੋਂ ਵੀ ਭੱਜਣ ਲੱਗੇ ਸੀ। ਸ਼ੁਕਰ ਹੈ ਬਾਈ, ਇਹਦਾ ਮਤਲਬ ਕੀ ਹੈ, ਉੱਤੋਂ ਦੀ ਆ ਗਏ ਇਹ, ਠੀਕ ਹੈ।
ਵੀਰੇ, ਤੁਹਾਨੂੰ ਪਹਿਲਾਂ ਵੀ ਸ਼ੱਕ ਸੀ ਤੇ ਵੀ ਇਹ ਆਹ ਕੰਮ ਕਰਦਾ ਹੈ?
ਹਾਂ, ਮੈਨੂੰ ਥੋੜੀ ਥੋੜੀ ਸ਼ੱਕ ਸੀ, ਪਰ ਇਹਨੇ ਟਾਲ ਕਰਤੀ, ਕਹਿੰਦਾ ਨਹੀਂ ਇਹ ਜਿਹੀ ਕੋਈ ਗੱਲ ਨਹੀਂ। ਪਰ ਇਹ ਤੇ ਮੈਂ ਸਰ ਪੂਰਾ ਵਿਸ਼ਵਾਸ ਰੱਖਿਆ ਵੀ ਇਹ ਕਦੇ ਵੀ ਇਹ ਜਿਹਾ ਕੰਮ ਨਹੀਂ, ਆ ਨਸ਼ਾ ਜ਼ਰੂਰ ਕਰਦਾ ਪਰ ਇਹ ਜਿਹਾ ਕਦਮ ਨਹੀਂ ਚੁੱਕੂਗਾ।
ਹੂੰ
ਪਰ ਫੋਨ ਕਰੇ ਸੀ ਸਰ, ਮੈਨੂੰ ਫੋਨ ਤੋਂ ਪਤਾ ਲੱਗਿਆ ਵੀ ਇਹ ਆਹ ਕੰਮ ਕਰਨ ਲੱਗਿਆ ਗਾ, ਤਾਂ ਹੀ ਮੈਂ ਸਰ ਮਗਰ ਆਈਆਂ ਤੇ ਮੈਨੂੰ ਵਿਸ਼ਵਾਸ ਨਹੀਂ ਸੀ ਸਰ ਇਹ ਏਦਾਂ ਦਾ ਕੰਮ ਕਰੂਗਾ।
ਦੱਸ ਓਏ, ਬੋਲ ਪਾਉਂਗਾ?
ਸਰ, ਮੈਂ ਸਾਰਾ ਕੁਝ ਪਹਿਲਾਂ ਦੱਸਿਆ ਸੀਗਾ, ਆਪਦੀ ਸੱਸ ਨੂੰ ਫੋਨ ਲਾਉਂਦਾ ਰਿਹਾ ਮੈਂ, ਠੀਕ ਹੈ ਨਾ, ਅੰਗੇਜਮੈਂਟ ਹੋਣ ਤੋਂ ਪਹਿਲਾਂ।
ਬੋਲਦੀ ਨਹੀਂ।
ਓ ਤੂੰ ਸੱਸ ਨਾਲ ਜ਼ਿੰਦਗੀ ਕੱਟਣੀ ਸੀ, ਕਿਹਦੇ ਨਾਲ ਜ਼ਿੰਦਗੀ ਕੱਟਣੀ ਹੈ ਯਾਰ?
ਕੱਟੀ ਮੇਕਅਪ ਕਰੀ ਜਦੋਂ ਮੈਂ ਕਹਿ ਰਿਹਾ ਮੇਰੀ ਗੱਲ ਕਰਾ ਦਿਓ ਉਹਨਾਂ ਨਾਲ, ਰਮਨ ਨਾਲ ਗੱਲ ਕਰਾ ਦਿਓ, ਗੱਲ ਕਰਾ ਦਿਓ।
ਤੂੰ ਜ਼ਿੰਦਗੀ ਸੱਸ ਨਾਲ ਕੱਟਣੀ ਹੈ, ਕਿਹਦੇ ਨਾਲ ਕੱਟਣੀ ਹੈ?
ਤੇ ਗੱਲ ਹੀ ਨਹੀਂ ਕਰਾਉਂਦੇ ਸਰ। ਮੈਨੂੰ ਇਹਨਾਂ ਨੂੰ ਇਹੀ ਗੱਲ ਕਹਿਣੀ ਸੀ ਵੀ ਮੇਰੀ ਫਰੈਂਡਸ਼ਿਪ ਚੱਲਦੀ ਹੈ, ਕਹਿੰਦਾ ਮੈਂ ਉਹਦੇ ਨਾਲ ਮੈਰਿਜ ਕਰਾਉਣੀ ਹੈ ਕੁੜੀ ਨਾਲ। ਇਹਦੇ ਤਾਂ ਗੱਲ ਹੀ ਨਹੀਂ ਕਰਾਉਂਦੇ ਸੀ ਮੇਰੀ।
ਉਹ ਚੱਲ ਯਾਰ, ਫਰੈਂਡਸ਼ਿਪ ਹਰੇਕ ਦੀ ਹੁੰਦੀ ਹੈ, ਸਾਡੀ ਵੀ ਹੋਊਗੀ, ਤੇ ਉਦੋਂ ਕੋਈ ਟਾਈਮ ਹੁੰਦਾ ਹੈ ਵਿਆਹ ਤੋਂ।
ਠੀਕ ਹੈ, ਮੇਰੀ ਸੱਸ ਨੂੰ ਬੁਲਾ ਲਓ ਪਹਿਲਾਂ ਵੀ, ਮੇਰੀ ਸੱਸ ਇੱਥੇ ਆ ਜੂਗੀ, ਮੈਂ ਫੋਨ ਲਾਉਂਦਾ ਰਿਹਾ ਉਹਨੂੰ।
ਤੂੰ ਵਿਆਹ ਕਰਾ ਕੇ ਵੀ ਨਹੀਂ ਸੁਧਰਿਆ ਓਏ।
ਤੇ ਮੈਨੂੰ ਪਹਿਲਾਂ ਕਹਿੰਦਾ ਨੇ।
ਹੈ ਤੂੰ ਵਿਆਹ ਕਰਾ ਕੇ ਵੀ ਨਹੀਂ ਸੁਧਰਿਆ, ਤੇ ਕੁੜੀ ਉਹਨੀ ਤਾਂ ਦੇਖ ਲੈ, ਇਹਨੂੰ ਚੱਕੀ ਫਿਰਦਾ ਤੂੰ ਨਾਲ। ਐਡਾ ਤੂੰ ਕਿੱਡਾ ਕੁ ਆ ਗਿਆ?
ਬੋਲ।
ਬੋਲ, ਕਰ ਗੱਲ ਉਧਰ।
ਗਲਤੀ ਹੋ ਗਈ, ਗਲਤੀ ਹੋ ਗਈ।
ਕੀ ਗਲਤੀ ਹੋ ਗਈ? ਉਹ ਕਿਉਂ ਨਹੀਂ ਰਹਿਣਾ?
ਬਸ ਮੈਂ ਇਹਦੇ ਨਾਲ ਰਹਿਣਾ ਨਹੀਂ, ਮੈਂ ਰੱਖਣੀ ਨਹੀਂ ਸਰ। ਮੈਂ ਜਦੋਂ ਪਹਿਲਾਂ ਹੀ ਕਹਿ ਰਿਹਾ ਤੇਰਾ।
ਵੀਰੇ, ਇੱਕ ਤਾਂ ਮੂੰਹ ਤੇ ਲਫੇੜਾ ਮਾਰ ਜਾ ਖਿੱਚ ਕੇ, ਜਾ ਜਾ, ਮਾਰ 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 ਮਾਰ, ਜਾ ਜਾ ਜਾ, ਮਾਰ ਮਾਰ, ਖਿੱਚ ਕੇ ਮਾਰ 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 ਮਾਰ, ਹੋਰ ਮਾਰ, ਉਹਦੇ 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 ਹੀ ਮਾਰ, ਉਹਦੇ ਹੀ ਮਾਰ, ਬਰਾਬਰ ਦੂ-
ਮਾਰ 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 ਮਾਰ।
ਬਰਬਾਦ ਕਰਤੀ।
ਦੂਜੇ ਦੇ ਹੀ ਮਾਰ, ਦੂਜੀ ਜ਼ਨਾਨੀ ਦੇ ਹੀ ਮਾਰ, ਉਹਦੇ ਉਹਦੇ ਹੀ
ਇੱਧਰ ਇੱਧਰ ਆ ਮਾਰ ਇੱਧਰ।
ਮਾਰ।
ਮਾਰ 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 ਮਾਰ, ਕੋਈ ਨਹੀਂ ਮਾਰ, ਰੋਣਾ ਰੋਣਾ, ਮਾਰ ਇਹਦੇ ਮਾਰ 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 ਮਾਰ। ਲੈ ਜਾਓ ਜੀ ਜਨਾਬ ਨੂੰ, ਲੈ ਜਾਓ, ਦੋਨੋਂ ਲੈ ਜਾਓ।
ਆ ਜਾ ਓਏ ਇੱਧਰ ਆ।
ਚੱਲ ਤੂੰ ਵੀ ਚੱਲ। ਚੱਲ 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 ਚੱਲ। ਆ ਦੇਖੋ ਪੰਜਾਬ ਦੇ ਹਾਲਾਤ ਆ, ਗੰਦ ਦੇਖੋ ਬਾਈ ਜੀ। ਆ ਜਿੰਨਾ ਚਿਰ ਪੰਜਾਬ 'ਚ ਗੰਦ ਨਹੀਂ ਨਿਕਲਦਾ, ਓਨਾ ਚਿਰ ਬਾਈ ਆਪਣੇ ਲੋਕਾਂ ਦੇ ਘਰ ਨਹੀਂ ਵਸਣੇ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਆ ਪੰਜਾਬ ਦੇ ਹਾਲਾਤ ਹੋ ਗਏ ਜੀ।